ਸਤਿਕਾਰਯੋਗ ਦੋਸਤੋ, 10 ਅਕਤੂਬਰ ਜਿਹੜਾ ਹੁੰਦਾ ਹੈ, ਮਾਨਸਿਕ ਸਿਹਤ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਮਾਨਸਿਕ ਸਿਹਤ ਹੁੰਦੀ ਕੀ ਹੈ ਤੇ ਇਹਦੇ ਕੀ ਕੀ ਪ੍ਰਭਾਵ ਨੇ ਸਾਡੀ ਜ਼ਿੰਦਗੀ ਦੇ ਉੱਤੇ, ਇਹਦੀ ਵਿਆਖਿਆ ਮੈਂ ਨਹੀਂ ਕਰਨੀ। ਸਾਡੇ ਕੋਲੇ ਅੱਜ ਸਾਡੀ ਖਾਸ ਮਹਿਮਾਨ, ਜਿਹੜੀ ਮੇਰੀ ਛੋਟੀ ਭੈਣ ਹੈ ਆਪਣੀ, ਬੀਬੀ ਮਨਜੀਤ ਕੌਰ, ਜਿਹੜੇ ਕਿ ਅੰਗਰੇਜ਼ੀ ਦੇ ਲੈਕਚਰਾਰ ਨੇ। ਅਸੀਂ ਇਹਨਾਂ ਨਾਲ ਅੱਜ ਗੱਲਾਂ ਕਰਾਂਗੇ, ਇਹਨਾਂ ਤੋਂ ਪੁੱਛਾਂਗੇ, ਕਿਉਂਕਿ ਇਹ ਮਾਨਸਿਕ ਸਿਹਤ ਦਿਵਸ ਦੇ ਉੱਤੇ, ਇਸ ਮਿਸ਼ਨ ਦੇ ਉੱਤੇ ਇਹਨਾਂ ਨੇ ਪਿਛਲੇ ਦਿਨੀ ਇੱਕ ਹਫਤਾ, ਇੱਕ ਸਪਤਾਹ ਮਨਾਇਆ ਹੈ ਮਾਨਸਿਕ ਸਿਹਤ ਦਿਵਸ ਦੇ ਉੱਤੇ। ਤਾਂ ਅਸੀਂ ਇਹਨਾਂ ਤੋਂ ਪੁੱਛਣਾ ਚਾਹਾਂਗੇ। ਇਹ ਮੇਰੀ ਛੋਟੀ ਭੈਣ ਬੀਬੀ ਮਨਜੀਤ ਕੌਰ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਾਨੂੰ ਦੱਸੋ, ਸਾਡੇ ਦਰਸ਼ਕਾਂ ਨੂੰ, ਇਹ ਮਾਨਸਿਕ ਸਿਹਤ ਕੀ ਹੁੰਦੀ ਹੈ ਤੇ ਇਹਦੇ ਉੱਤੇ ਕੀ ਤੁਸੀਂ ਮਿਸ਼ਨ ਚਲਾਇਆ, ਕਿਵੇਂ ਕੀ ਹੈ ਇਹਦੇ ਉੱਤੇ ਸਾਰੀ ਜਾਣਕਾਰੀ ਤੁਹਾਡੇ ਕੋਲੇ।
ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਸਕੂਲ ਦੇ ਵਿੱਚ ਵੀ ਮਾਨਸਿਕ ਸਿਹਤ ਹਫ਼ਤਾ ਮਨਾਇਆ ਹੈ, ਜਿਹਦੇ ਵਿੱਚ ਮੇਨ ਮੁੱਦਾ ਸੀ ਕਿ ਅੱਜ ਦੇ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਫੈਲੀਆਂ ਨੇ, ਜਿਵੇਂ ਜਵਾਨੀ ਹੈ ਜਿਹੜੀ ਉਹ ਨਸ਼ੇ ਵੱਲ ਨੂੰ ਜਾ ਰਹੀ ਹੈ, ਜਾਂ ਬੱਚਿਆਂ ਦੇ ਅੰਦਰ ਪੇਸ਼ੈਂਸ, ਜਿਹਨੂੰ ਸਹਿਣਸ਼ੀਲਤਾ ਕਹਿੰਦੇ ਆ, ਉਹ ਘਟਦੀ ਜਾ ਰਹੀ ਹੈ, ਜਿਹਦੇ ਕਰਕੇ ਸਮਾਜ ਦੇ ਵਿੱਚ ਬਹੁਤ ਮਾੜੇ ਵਰਤਾਰੇ ਵਰਤਦੇ ਨੇ। ਖਾਸ ਕਰਕੇ ਅਸੀਂ ਅਧਿਆਪਕ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਜੇ ਬੱਚਿਆਂ ਨੂੰ ਝਿੜਕ ਵੀ ਦਿੱਤਾ ਜਾਵੇ ਤਾਂ ਉਹ ਕੋਈ ਇਹੋ ਜਿਹਾ ਕਦਮ ਚੁੱਕ ਲੈਂਦੇ ਨੇ ਵੀ ਜਿਹਦੇ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ। ਇਹ ਸਾਰੀਆਂ ਗੱਲਾਂ ਕਾਹਦੇ ਕਰਕੇ ਪੈਦਾ ਹੁੰਦੀਆਂ ਨੇ? ਕਿਉਂਕਿ ਉਹਨਾਂ ਦੀ ਮਾਨਸਿਕ ਤੰਦਰੁਸਤੀ ਨਹੀਂ ਹੈਗੀ। ਬਾਹਰੋਂ ਦੇਖਣ ਨੂੰ ਜਿਹੜਾ ਰਿਸ਼ਟ ਪੁਸ਼ਟ ਲੱਗਦਾ ਹੈ, ਉਹ ਸਾਨੂੰ ਲੱਗਦਾ ਕਿ ਠੀਕ ਹੈ, ਪਰ ਤੰਦਰੁਸਤ ਬੰਦਾ ਉਹ ਹੁੰਦਾ ਹੈ ਜਿਹੜਾ ਸਿਰਫ ਸਰੀਰਕ ਤੌਰ ਤੇ ਤੰਦਰੁਸਤ ਨਾ ਹੋਵੇ, ਸਗੋਂ ਮਾਨਸਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਵੀ ਤੰਦਰੁਸਤ ਹੋਵੇ। ਸਾਡਾ ਮਾਨਸਿਕ, ਸਰੀਰਕ ਤੇ ਸਮਾਜਿਕ ਤੌਰ ਤੇ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਇੱਕ ਸਿਹਤਮੰਦ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਆਉਣ ਵਾਲਾ ਸਮਾਂ ਜਿਹੜਾ ਉਹ ਸਾਡੇ ਵਿਦਿਆਰਥੀਆਂ ਦੇ ਭਵਿੱਖ ਦੇ ਵਾਸਤੇ ਕਿਸ ਤਰ੍ਹਾਂ ਖਤਰਨਾਕ ਹੋ ਸਕਦਾ ਹੈ, ਮੈਂ ਇਹਨਾਂ ਗੱਲਾਂ ਨੂੰ ਉਜਾਗਰ ਕਰਨਾ ਚਾਹੂੰਗੀ। ਸਾਡੇ ਜਿਹੜੇ ਅੱਜ ਦੇ ਨੌਜਵਾਨ ਨੇ, ਮੈਂ ਉਹਨਾਂ ਨੂੰ ਇਹ ਕਹਿਣਾ ਵੀ ਚਾਹੂੰਗੀ ਵੀ ਮਾਨਸਿਕ ਸਿਹਤ ਨੂੰ ਠੀਕ ਕਰਨ ਦੇ ਵਾਸਤੇ ਪਹਿਲਾਂ ਆਪਣੀ ਬਾਹਰੀ ਦਿੱਖ ਸਵਾਰਨੀ ਸਾਡੇ ਲਈ ਬਹੁਤ ਜ਼ਰੂਰੀ ਹੈ। ਤੁਸੀਂ ਜਿਸ ਤਰ੍ਹਾਂ ਦੀ ਸੰਸਥਾ ਵਿੱਚ ਜਾਂਦੇ ਹੋ, ਜਿਵੇਂ ਕਿ ਕੁਝ ਵਿੱਦਿਅਕ ਅਦਾਰਿਆਂ ਦੇ ਵਿੱਚ ਬੱਚੇ ਆਉਂਦੇ ਨੇ, ਮੈਂ ਦੇਖਦੀ ਹਾਂ ਉਹਨਾਂ ਨੇ ਪੁੱਠੇ ਸਿੱਧੇ ਵਾਲ ਬਣਾਏ ਹੁੰਦੇ ਨੇ, ਸਕੂਲ ਦੀ ਯੂਨੀਫਾਰਮ ਨੂੰ ਪਾਉਣਾ ਉਹ ਪਸੰਦ ਨਹੀਂ ਕਰਦੇ, ਜਾਂ ਕਈ ਧਾਰਮਿਕ ਸਥਾਨਾਂ ਤੇ ਬੱਚੇ ਜਾਂਦੇ ਨੇ, ਉਹਨਾਂ ਨੇ ਉਚਿਤ ਕੱਪੜੇ ਨਹੀਂ ਪਾਏ ਹੁੰਦੇ। ਤਾਂ ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਧਿਆਨ ਮਾਰਨਾ ਚਾਹੀਦਾ ਕਿ ਅਸੀਂ ਜਿਸ ਸਥਾਨ ਤੇ ਜਾ ਰਹੇ ਹਾਂ, ਕੀ ਅਸੀਂ ਉਸ ਤਰ੍ਹਾਂ ਦੇ ਡਰੈਸਅਪ ਹਾਂ। ਉਹ ਆਪਣੇ ਆਪ ਬਾਰੇ ਅਵੇਅਰ ਹੋ ਜਾਣਗੇ। ਦੂਸਰਾ, ਪੁਆਇੰਟ ਇਹ ਹੈਗਾ ਕਿ ਬੱਚਿਆਂ ਦੀ ਇੱਕ ਜਿਹੜੀ ਬਾਡੀ ਲੈਂਗੁਏਜ ਹੈ, ਜਿਹਨੂੰ ਕਿ ਅਸੀਂ ਸਰੀਰਕ ਭਾਸ਼ਾ ਕਹਿੰਦੇ ਆ। ਬਾਕੀ ਸਾਡੀ ਭਾਸ਼ਾ ਦਾ ਤਾਂ ਉਦੋਂ ਪਤਾ ਚੱਲਦਾ ਜਦੋਂ ਬੰਦਾ ਬੋਲ ਚਾਲ ਕੇ ਕੋਈ ਗੱਲਬਾਤ ਕਰਦਾ, ਪਰ ਸਾਡੀ ਇੱਕ ਸਰੀਰਕ ਭਾਸ਼ਾ ਵੀ ਹੁੰਦੀ ਹੈ। ਉਹ ਸਰੀਰਕ ਭਾਸ਼ਾ ਦੇ ਵਿੱਚ ਨਿਮਰਤਾ ਝਲਕਣੀ ਚਾਹੀਦੀ ਹੈ। ਜੇ ਅਸੀਂ ਵੱਡਿਆਂ ਨਾਲ ਗੱਲ ਕਰਦੇ ਹਾਂ ਤਾਂ ਅੱਜ ਦੇ ਵਿਦਿਆਰਥੀਆਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕਿਸ ਪੋਸਚਰ 'ਚ ਖੜ੍ਹ ਕੇ ਗੱਲ ਕਰਨੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਗੱਲਬਾਤ ਕਰਨੀ ਚਾਹੀਦੀ ਹੈ। ਇੱਕ ਸਲੀਕਾ ਉਹਨਾਂ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਹੈ, ਕਿਉਂਕਿ ਇਹਦਾ ਹੁਣ ਮੈਨੂੰ ਜੋ ਲੱਗਦਾ ਹੈ ਇੱਕ ਅਧਿਆਪਕ ਹੋਣ ਦੇ ਨਾਤੇ ਕਿ ਸਾਡੇ ਵਿਦਿਆਰਥੀਆਂ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਅਸਰ ਹੈ ਸੋਸ਼ਲ ਮੀਡੀਆ ਦਾ। ਬੱਚੇ ਰੀਲਾਂ ਬਣਾਉਣ 'ਚ ਰੁੱਝ ਗਏ, ਉਹ ਹੋਰ ਕੁਝ ਕਰਨ ਨਾ ਕਰਨ, ਆਪਣੇ ਆਪ ਨੂੰ ਐਜ਼ ਹੀਰੋ ਹੀਰੋਇਨ ਹੀ ਪੇਸ਼ ਕਰਦੇ ਨੇ। ਆਪਣੇ ਆਪ ਨੂੰ ਐਜ਼ ਹੀਰੋ ਹੀਰੋਇਨ ਪੇਸ਼ ਕਰਨਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਉਹਨੂੰ ਤੁਸੀਂ ਸਹੀ ਪੱਖ ਤੋਂ ਵਿਚਾਰੋ ਜੇ, ਜਾਣੀ ਕਿ ਸਾਡੀ ਸੋਚ ਨੂੰ ਪੋਜ਼ਿਟਿਵ ਰੱਖਣਾ ਬੜਾ ਜ਼ਰੂਰੀ ਹੈ। ਜੇ ਤੁਸੀਂ ਵੱਡਿਆਂ ਦੇ ਨਾਲ ਗੱਲ ਕਰਦੇ ਹੋ ਤਾਂ ਤੁਹਾਡੀ ਉਦੋਂ ਸਰੀਰਕ ਭਾਸ਼ਾ ਕਿਹੋ ਜਿਹੀ ਹੋਣੀ ਚਾਹੀਦੀ ਹੈ। ਜਦੋਂ ਬੱਚਾ ਇਹ ਸਹੀ ਵਰਤਣ ਲੱਗ ਜਾਊਗਾ ਤਾਂ ਸਮਝੋ ਕਿ ਉਹ ਮਾਨਸਿਕ ਤੰਦਰੁਸਤੀ ਵੱਲ ਨੂੰ ਵਧ ਰਿਹਾ ਹੈ। ਤੀਸਰਾ ਹੈ ਕਿ ਵਿਦਿਆਰਥੀ ਸਵੈ ਅਨੁਸ਼ਾਸਨ ਦੇ ਵਿੱਚ ਰਹਿਣੇ ਚਾਹੀਦੇ ਹੈ। ਇੱਕ ਤਾਂ ਹੈ ਡੰਡੇ ਦਾ ਅਨੁਸ਼ਾਸਨ, ਡੰਡੇ ਨਾਲ ਤਾਂ ਅਸੀਂ ਜਾਨਵਰਾਂ ਨੂੰ ਵੀ ਅਨੁਸ਼ਾਸਨ 'ਚ ਕਰ ਲਾਂਗੇ, ਪਰ ਇੱਕ ਸਵੈ ਅਨੁਸ਼ਾਸਨ ਹੋਣਾ ਚਾਹੀਦਾ ਹੈ। ਉਹ ਸਵੈ ਅਨੁਸ਼ਾਸਨ ਕਿਵੇਂ ਆਊਗਾ? ਜਦੋਂ ਅਸੀਂ ਇੱਕ ਆਪਣਾ ਇੱਕ ਆਪਦੇ ਲਈ ਟਾਈਮ ਟੇਬਲ ਬਣਾਵਾਂਗੇ। ਇੱਕ ਤਾਂ ਉਹ ਟਾਈਮ ਟੇਬਲ ਹੈ ਜਿਹੜਾ ਫੋਰਸਡ ਟਾਈਮ ਟੇਬਲ ਹੈ। ਮੰਨ ਲਓ ਸਕੂਲ ਕਾਲਜ ਦੇ ਵਿੱਚ ਹੈ ਬੱਚਾ, ਤਾਂ ਉਹ ਸਕੂਲ ਦੀਆਂ ਘੰਟੀਆਂ ਦੇ ਮੁਤਾਬਕ ਚੱਲਦਾ। ਇਹ ਤਾਂ ਇੱਕ ਫੋਰਸਡ ਸਾਡਾ ਡਿਸਿਪਲਿਨ ਹੈ, ਪਰ ਇੱਕ ਸਵੈ ਅਨੁਸ਼ਾਸਨ ਵੀ ਹੋਣਾ ਚਾਹੀਦਾ ਜਿਹਦੇ ਵਿੱਚ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੈ ਸਵੇਰੇ। ਜਿਹੜਾ ਅੰਮ੍ਰਿਤ ਵੇਲੇ ਉੱਠਣਾ ਉਹ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਹੈ, ਕਿਉਂਕਿ ਮੈਂ ਦੇਖਦੀ ਹਾਂ ਕਿ ਰਾਤ ਨੂੰ ਅੱਧੀ ਅੱਧੀ ਰਾਤ ਤੱਕ ਬੱਚੇ ਸੋਸ਼ਲ ਮੀਡੀਆ ਤੇ ਲੱਗੇ ਰਹਿੰਦੇ ਨੇ। ਤਾਂ ਜਿਸ ਤਰ੍ਹਾਂ ਦਾ ਉਹ ਦੇਖਣਗੇ, ਉਹੋ ਜਿਹੀ ਰਾਤ ਨੂੰ ਉਹਨਾਂ ਦੇ ਮਨ 'ਚ ਵਿਚਾਰ ਆਉਣਗੇ ਤੇ ਉਹੋ ਜਿਹੀ ਉਹਨਾਂ ਦੀ ਸੋਚ ਹੁੰਦੀ ਜਾਊਗੀ। ਇਸ ਕਰਕੇ ਮੇਰਾ ਇੱਕ ਸੁਨੇਹਾ ਨੌਜਵਾਨ ਵਰਗ ਨੂੰ ਇਹ ਹੈ ਵੀ ਉਹਨਾਂ ਦਾ ਸਰੀਰਕ ਤੌਰ ਤੇ ਤੰਦਰੁਸਤ ਹੋਣ ਦੇ ਨਾਲ ਨਾਲ ਮਾਨਸਿਕ ਤੰਦਰੁਸਤੀ ਵੱਲ ਨੂੰ ਜਿਹੜਾ ਪਹਿਲਾ ਕਦਮ ਹੈ ਉਹ ਇਹ ਹੋਊਗਾ ਵੀ ਪਹਿਲਾਂ ਆਪਦੀ ਬਾਹਰਲੀ ਦਿੱਖ ਸਵਾਰਨੀ ਹੈ, ਫਿਰ ਆਪਦੇ ਅੰਦਰੂਨੀ ਵਿਚਾਰ। ਜਦੋਂ ਵੀ ਮੈਂ ਵਿਦਿਆਰਥੀਆਂ ਦੇ ਕੋਲੋਂ ਦੀ ਵਿਚਰਦੀ ਹਾਂ, ਮੈਂ ਕੋਈ ਮੁੰਡਿਆਂ ਦਾ ਝੁੰਡ ਖੜਾ ਦੇਖਦੀ ਹਾਂ, ਆਪਸ 'ਚ ਜਦੋਂ ਗੱਲਾਂ ਕਰਦੇ ਆ ਨਾ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੇ ਹੁੰਦੇ ਨੇ। ਪਰ ਜਦੋਂ ਦੇਖ ਲੈਂਦੇ ਨੇ ਕਿ ਅਧਿਆਪਕ ਕੋਲੋਂ ਦੀ ਲੰਘਿਆ ਤਾਂ ਉਹ ਅਵੇਅਰ ਹੁੰਦੇ ਨੇ। ਕਈ ਵਾਰੀ ਕਈ ਵਿਦਿਆਰਥੀ ਚੰਗੇ ਨੇ ਜਿਹੜੇ ਸ਼ਰਮ ਵੀ ਮਹਿਸੂਸ ਕਰਦੇ ਨੇ। ਇਹਦਾ ਮਤਲਬ ਉਹਨਾਂ ਨੂੰ ਪਤਾ ਹੈ ਕਿ ਇਹ ਭਾਸ਼ਾ ਵਰਤਣੀ ਠੀਕ ਨਹੀਂ ਹੈਗੀ। ਕਿਉਂ ਭਾਸ਼ਾ ਵਰਤਦੇ ਨੇ? ਕਿਉਂਕਿ ਆਪਣੇ ਆਪ ਨੂੰ ਆਪਦੇ ਪੀਅਰ ਗਰੁੱਪ ਦੇ ਵਿੱਚ ਹੀਰੋ ਦੇ ਤੌਰ ਤੇ ਪੇਸ਼ ਕਰਦੇ ਨੇ। ਤੇ ਇਹ ਨਿਰਾ ਪੂਰਾ ਕਸੂਰ ਵਿਦਿਆਰਥੀਆਂ ਦਾ ਨਹੀਂ ਮੈਂ ਕੱਢੂੰਗੀ, ਇਹਦੇ ਵਿੱਚ ਕੁਝ ਸਾਡੀਆਂ ਵੱਡਿਆਂ ਦੀਆਂ ਵੀ ਜ਼ਿੰਮੇਵਾਰੀਆਂ ਨੇ, ਉਹਨਾਂ ਦੇ ਮਾਪਿਆਂ ਦੀਆਂ ਵੀ ਜ਼ਿੰਮੇਵਾਰੀਆਂ ਨੇ, ਅਧਿਆਪਕ ਹੋਣ ਦੇ ਨਾਤੇ ਸਾਡੀਆਂ ਵੀ ਜ਼ਿੰਮੇਵਾਰੀਆਂ ਨੇ। ਇਹ ਸਾਰੇ ਕਿਸੇ ਤੋਂ ਹੀ ਬੱਚੇ ਨੇ ਸਿੱਖਣਾ ਹੁੰਦਾ ਹੈ।
ਜਿਹੜੇ ਜਿਵੇਂ ਜੇ ਅਸੀਂ ਆਪਣੇ ਵੇਲਿਆਂ ਦੀ ਗੱਲ ਕਰੀਏ, ਸਾਡੇ ਵੇਲਿਆਂ ਦੇ ਵਿੱਚ ਸੋਸ਼ਲ ਮੀਡੀਆ ਦਾ ਕੋਈ ਲੈਣਾ ਦੇਣਾ ਹੈ ਨਹੀਂ ਸੀ, ਸਾਨੂੰ ਪਤਾ ਹੀ ਨਹੀਂ ਸੀ, ਟਰਮ ਹੀ ਨਹੀਂ ਪਤਾ ਸੀ। ਅਸੀਂ ਚੰਗੀਆਂ ਕਿਤਾਬਾਂ ਪੜ੍ਹਦੇ ਸੀ ਵਿਹਲੇ ਸਮੇਂ 'ਚ, ਜਾਂ ਫਿਰ ਬੱਚੇ ਆਪਸ 'ਚ ਮਿਲ ਕੇ ਕੁਝ ਖੇਡਾਂ ਖੇਡਦੇ ਸੀ। ਉਸ ਖੇਡ ਦੇ ਵਿੱਚ ਜਿੱਤ ਹਾਰ ਵੀ ਹੁੰਦੀ ਸੀ। ਚਾਚੇ ਤਾਏ ਆਂਢ ਗੁਆਂਢ ਵਾਲੇ ਸਾਨੂੰ ਝਿੜਕ ਵੀ ਦਿੰਦੇ ਸੀ। ਅਸੀਂ ਕਿਸੇ ਦੀ ਝਿੜਕ ਦਾ ਗੁੱਸਾ ਨਹੀਂ ਕਰਦੇ ਸੀ। ਕਦੇ ਕਦੇ ਤਾਂ ਆ ਕੇ ਮਾਂ-ਬਾਪ ਦੇ ਕੋਲੇ ਸ਼ਿਕਾਇਤ ਵੀ ਨਹੀਂ ਕਰਦੇ ਸੀ ਉਸ ਗੱਲ ਦੀ। ਤੇ ਸਕੂਲੋਂ ਅਧਿਆਪਕ ਵੀ ਸਾਨੂੰ ਝਿੜਕ ਦਿੰਦੇ ਸੀ। ਤੇ ਸਾਨੂੰ ਘਰ ਤੋਂ ਵੀ ਇਹੀ ਸਿਖਾਇਆ ਜਾਂਦਾ ਸੀ ਕਿ ਜਿਹੜੇ ਅਧਿਆਪਕ ਨੇ ਜਾਂ ਵੱਡੇ ਨੇ, ਉਹ ਤੁਹਾਨੂੰ ਕੁਝ ਵੀ ਕਹਿ ਸਕਦੇ ਨੇ, ਇੰਨਾ ਹੱਕ ਸੀ। ਪਰ ਉਹ ਹੱਕ ਹੁਣ ਦੀ ਪੀੜ੍ਹੀ ਨੇ ਸਾਡੇ ਕੋਲੋਂ ਖੋਹ ਲਿਆ। ਪਿੱਛੇ ਜੇ ਕੁਝ ਘਟਨਾਵਾਂ ਇਹੋ ਜਿਹੀਆਂ ਵਾਪਰਨ ਨੂੰ ਮਿਲੀਆਂ ਨੇ ਵੀ ਸਕੂਲਾਂ ਦੇ ਵਿੱਚ ਜਾਂ ਕਾਲਜ ਦੇ ਵਿੱਚ ਜੇ ਵਿਦਿਆਰਥੀਆਂ ਨੂੰ ਉਹਨਾਂ ਦੇ ਅਧਿਆਪਕਾਂ ਨੇ ਕਿਸੇ ਗੱਲ ਤੋਂ ਝਿੜਕਤਾ ਤੇ ਵਿਦਿਆਰਥੀ ਇੱਥੋਂ ਤੱਕ ਕਦਮ ਚੱਕ ਗਏ ਵੀ ਖੁਦਕੁਸ਼ੀਆਂ ਤੱਕ ਪਹੁੰਚ ਗਏ, ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਮਾੜਾ ਵਰਤਾਰਾ ਹੈ। ਜੇ ਸਹਿਣਸ਼ੀਲਤਾ ਖਤਮ ਹੋ ਗਈ ਤਾਂ ਛੋਟੀ-ਛੋਟੀ ਗੱਲ ਤੇ ਲੜਾਈਆਂ ਹੋਣਗੀਆਂ। ਅਸੀਂ ਅਖਬਾਰਾਂ ਦੇ ਵਿੱਚ ਅਕਸਰ ਹੀ ਪੜ੍ਹਦੇ ਹਾਂ, ਪਾਰਕਿੰਗ ਪਿੱਛੇ ਲੜਾਈਆਂ ਹੋ ਜਾਂਦੀਆਂ ਨੇ। ਗੱਡੀ ਕਿਸੇ ਨੇ ਇੱਕ ਦੂਜੇ ਤੋਂ ਅੱਗੇ ਕੱਢ ਲਈ, ਸਪੀਡ ਵੱਧ ਗਈ, ਇਹਦੇ ਪਿੱਛੇ ਲੜਾਈਆਂ ਹੋ ਜਾਂਦੀਆਂ ਨੇ। ਇੱਕ ਉਹਨਾਂ ਦੇ ਵਿੱਚ ਗਲਤ ਜਿਹੜੀ ਕਿ ਨੈਗੇਟਿਵ ਮੁਕਾਬਲੇਬਾਜ਼ੀ ਦੀ ਭਾਵਨਾ ਪੈਦਾ ਹੋ ਰਹੀ ਹੈ। ਇਹ ਜਿੰਨੀ ਦੇਰ ਤੱਕ ਖਤਮ ਨਹੀਂ ਹੁੰਦੀ, ਸਰੀਰਕ ਤੌਰ ਤੇ ਤਾਂ ਤੰਦਰੁਸਤ ਭਾਵੇਂ ਹੋਣ, ਪਰ ਉਹ ਮਾਨਸਿਕ ਤੌਰ ਤੇ ਤੰਦਰੁਸਤ ਵਿਦਿਆਰਥੀ ਨਹੀਂ ਕਹੇ ਜਾ ਸਕਦੇ। ਇਹ ਜਿਹੜਾ ਸਾਡਾ ਆਉਣ ਵਾਲਾ ਸਮਾਜ ਹੈ, ਇਹ ਸਾਡੀ ਨੌਜਵਾਨ ਪੀੜ੍ਹੀ ਤੇ ਡਿਪੈਂਡ ਕਰਦਾ ਹੈ। ਅੱਜ ਦੇ ਬੱਚੇ ਕੱਲ੍ਹ ਦੇ ਨੇਤਾ, ਇਹਨਾਂ ਨੇ ਸੰਭਾਲਣਾ ਰਾਜ ਭਾਗ। ਤੁਸੀਂ ਦੇਖੋ ਵੀ ਸਾਡੀ ਤਾਂ ਪੀੜ੍ਹੀ ਹੁਣ ਜਾਣ ਵਾਲੀ ਹੈ। ਅਸੀਂ ਤਾਂ ਦਰਖਤਾਂ ਦੇ ਪੀਲੇ ਪੱਤਿਆਂ ਵਰਗੇ ਆਂ ਵੀ ਡਿੱਗੇ ਕਿ ਡਿੱਗੇ। ਪਰ ਆਉਣ ਵਾਲਾ ਸਮਾਂ ਇਹਨਾਂ ਵਿਦਿਆਰਥੀਆਂ ਦਾ ਹੈ। ਜੇ ਇਹਨਾਂ ਨੇ ਆਪਦੀ ਮਾਨਸਿਕ ਸਿਹਤ ਵੱਲ ਧਿਆਨ ਨਾ ਦਿੱਤਾ ਤਾਂ ਸਾਡਾ ਸਮਾਜ ਸੋਚ ਕੇ ਦੇਖੋ ਕਿਹੋ ਜਿਹਾ ਹੋਊਗਾ। ਛੋਟੀ ਛੋਟੀ ਗੱਲ ਤੇ ਲੜਾਈਆਂ, ਮਾਰ ਕੁਟਾਈ, ਤੇ ਜਿਹੜੀ ਇਹਨਾਂ ਦੀ ਅਗਲੀ ਜਨਰੇਸ਼ਨ ਹੋਊਗੀ, ਇਹ ਕੀ ਸਿਖਾਉਣਗੇ ਉਹਨਾਂ ਨੂੰ? ਤਾਂ ਇਹਦੇ ਵਾਸਤੇ ਮੈਂ ਕੁਝ ਟਿਪਸ ਦੇਣੇ ਚਾਹੂੰਗੀ ਨੌਜਵਾਨ ਪੀੜ੍ਹੀ ਨੂੰ। ਮੈਂ ਇੱਕ ਸੁਨੇਹਾ ਦੇਣਾ ਚਾਹੂੰਗੀ ਇੱਕ ਅਧਿਆਪਕ ਹੋਣ ਦੇ ਨਾਤੇ, ਇੱਕ ਸਮਾਜ ਦੇ ਵਿੱਚ ਸੁਚੇਤ ਵਰਗ ਨੂੰ ਮੈਂ ਸਾਰਿਆਂ ਨੂੰ ਹੀ ਜਾਗਰੂਕ ਕਰਨਾ ਚਾਹੂੰਗੀ ਵੀ ਸਾਨੂੰ ਸਭ ਤੋਂ ਜ਼ਰੂਰੀ ਹੈ ਸਾਡੇ ਵਿਦਿਆਰਥੀਆਂ ਨੂੰ, ਸਾਡੇ ਬੱਚਿਆਂ ਨੂੰ ਸੰਭਾਲਣਾ, ਉਹਨਾਂ ਨੂੰ ਸਹੀ ਸੇਧ ਦੇਣਾ। ਘਰ ਤੋਂ ਤੁਰਨ ਲੱਗਿਆਂ ਮਾਪਿਆਂ ਦਾ ਵੀ ਕੁਝ ਫਰਜ਼ ਬਣਦਾ ਹੈ ਵੀ ਸਾਡੇ ਬੱਚੇ ਬਾਹਰ ਡਰੈਸ ਅਪ ਹੋ ਕੇ ਕਿੱਦਾਂ ਜਾ ਰਹੇ ਨੇ, ਇਹ ਸਕੂਲ ਚੱਲੇ ਨੇ, ਇਹਨੇ ਅੱਜ ਸਕੂਲ ਦੀ ਵਰਦੀ ਕਿਉਂ ਨਹੀਂ ਪਾਈ, ਜੇ ਕਾਲਜ ਚੱਲੇ ਨੇ ਤਾਂ ਕੀ ਇਹਨਾਂ ਦਾ ਪਹਿਰਾਵਾ ਕਾਲਜ ਜਾਣ ਵਾਲਾ ਹੈ? ਇਹ ਹਰ ਵੇਲੇ ਮੋਬਾਈਲ ਦੀ ਵਰਤੋਂ ਕਰਦੇ ਨੇ, ਮੋਬਾਈਲ ਤੇ ਕੀ ਦੇਖ ਰਹੇ ਨੇ, ਉਹਦੇ ਤੇ ਕੋਈ ਚੈੱਕ ਵੀ ਰੱਖਣਾ ਚਾਹੀਦਾ ਹੈ। ਜੇ ਅਸੀਂ ਮੋਬਾਈਲ ਨੂੰ ਨਿਰਾਪੁਰਾ ਇਹ ਕਹੀਏ ਕਿ ਇਹ ਬੁਰਾਈਆਂ ਪੈਦਾ ਕਰਦਾ, ਨਹੀਂ, ਮੋਬਾਈਲ ਤੋਂ, ਗੂਗਲ ਤੋਂ ਬਹੁਤ ਕੁਝ ਵਧੀਆ ਵੀ ਸਿੱਖਿਆ ਜਾ ਸਕਦਾ ਹੈ। ਕੁਝ ਬੱਚੇ ਉਹ ਵੀ ਨੇ ਜਿਹੜੇ ਕਿ ਕੋਚਿੰਗ ਸੈਂਟਰਾਂ ਦੇ ਖਰਚੇ ਨਹੀਂ ਦੇ ਸਕਦੇ, ਉਹਨਾਂ ਨੇ ਮੋਬਾਈਲ ਦੇ ਉੱਤੇ ਯੂਟਿਊਬਾਂ ਦੇ ਰਾਹੀਂ ਆਪਣਾ ਕਰੀਅਰ ਵੀ ਬਣਾਇਆ ਹੈ, ਬਹੁਤ ਅਗਾਂਹ ਫੀਲਡ ਵਿੱਚ ਵੀ ਨਿਕਲੇ ਨੇ। ਉਹਨਾਂ ਨੂੰ ਕਿਉਂ ਨਹੀਂ ਅਸੀਂ ਹੀਰੋ ਮੰਨਦੇ? ਇਹਦੇ ਉੱਤੇ ਅਸੀਂ ਕਿਸੇ ਹਰ ਵੇਲੇ ਪੋਜ਼ਿਟਿਵ ਕੰਮ ਕਰਨ ਦੀ ਥਾਂ ਤੇ ਅਸੀਂ ਪੁੱਠੀਆਂ ਸਿੱਧੀਆਂ ਰੀਲਾਂ ਬਣਾ ਕੇ ਸਮਾਜ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਨਾ ਚਾਹੁੰਦੇ ਹਾਂ।
ਤੇ ਜੇ ਅਸੀਂ ਸਾਰੇ ਮਿਲ ਕੇ ਇਸ ਗੱਲ ਵੱਲ ਹੰਭਲਾ ਮਾਰੀਏ ਤਾਂ ਅਸੀਂ ਥੋੜਾ ਜਿਹਾ ਮਾਨਸਿਕ ਸਿਹਤ ਨੂੰ ਸੁਧਾਰ ਸਕਦੇ ਹਾਂ, ਜਿਹਦੇ ਵਿੱਚ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਇਹ ਕਿਹਾ ਜਾ ਸਕਦਾ ਕਿ ਇੱਕ ਪ੍ਰੋਪਰ ਟਾਈਮ ਟੇਬਲ ਹੋਵੇ। ਜੇ ਅਸੀਂ ਚਾਹੁੰਦੇ ਹਾਂ ਮਾਪੇ ਜਾਂ ਵੱਡੇ ਵੀ ਅਸੀਂ ਕੋਈ ਕਮਾਈ ਇਕੱਠੀ ਕਰਕੇ ਬੱਚਿਆਂ ਨੂੰ ਦੇ ਰਹੇ ਹਾਂ, ਤਾਂ ਉਹ ਕਮਾਈ ਉਹਨਾਂ ਨੇ, ਜੇ ਬੱਚੇ ਕੁਰਾਹੇ ਪੈ ਗਏ ਤਾਂ ਕਮਾਈ ਨੂੰ ਉਜਾੜ ਦੇਣਗੇ। ਪਰ ਜੇ ਤੁਸੀਂ ਉਹਨਾਂ ਨੂੰ ਚੰਗੀਆਂ ਆਦਤਾਂ ਦਾ ਤੋਹਫਾ ਦੇਤਾ, ਚੰਗੀਆਂ ਆਦਤਾਂ ਦੀ ਸੰਪਤੀ ਦੇਤੀ, ਤਾਂ ਉਹ ਤੁਹਾਡੇ ਕੱਖਾਂ ਤੋਂ ਵੀ ਲੱਖ ਬਣਾ ਦੇਣਗੇ। ਨਹੀਂ ਤਾਂ ਲੱਖਾਂ ਨੂੰ ਕੱਖ ਬਣਦਿਆਂ ਦੇਰ ਨਹੀਂ ਲੱਗਦੀ ਹੁੰਦੀ। ਸੋ ਜ਼ਰੂਰੀ ਸਭ ਤੋਂ ਇਹ ਹੈ ਕਿ ਅਸੀਂ ਮਾਨਸਿਕ ਸਿਹਤ ਵੱਲ ਧਿਆਨ ਦਈਏ। ਦੇਖਣ ਨੂੰ ਵਧੀਆ ਉੱਚੇ ਲੰਬੇ ਲੱਗਦੇ ਨੇ ਨੌਜਵਾਨ ਗੱਭਰੂ, ਪਰ ਉਹਨਾਂ ਦੀ ਮਾਨਸਿਕ ਸਿਹਤ ਬਹੁਤ ਖਰਾਬ ਹੁੰਦੀ ਹੈ। ਤੇ ਇਸ ਲਈ ਲੋੜ ਹੈ, ਛੋਟੀਆਂ-ਛੋਟੀਆਂ ਗੱਲਾਂ ਬਹੁਤ ਛੋਟੀਆਂ ਨੇ, ਕੋਈ ਬਹੁਤ ਜ਼ਿਆਦਾ ਇਹਦੇ ਲਈ ਉੱਦਮ ਨਹੀਂ ਕਰਨ ਦੀ ਲੋੜ। ਮਾਪੇ ਤੇ ਅਧਿਆਪਕ ਤੇ ਜਿਹੜੇ ਵੀ ਸਾਡੇ ਸਤਿਕਾਰਯੋਗ ਸੱਜਣ ਨੇ, ਜਿੰਨੇ ਵੀ ਵੱਡੀ ਉਮਰ ਦੇ ਨੇ, ਉਹ ਇਸ ਗੱਲ ਵੱਲ ਧਿਆਨ ਦੇਣ ਕਿ ਸਾਡੇ ਵਿਦਿਆਰਥੀਆਂ ਨੂੰ ਅਸੀਂ ਇੱਕ ਰੂਪਰੇਖਾ ਅਸੀਂ ਬਣਾ ਕੇ ਦੇਈਏ, ਅੰਮ੍ਰਿਤ ਵੇਲੇ ਦਾ ਮਹੱਤਵ ਸਮਝਾਈਏ, ਸਰੀਰਕ ਕਸਰਤਾਂ ਦਾ ਮਹੱਤਵ ਸਮਝਾਈਏ, ਖੇਡਾਂ ਵੱਲ ਜਾਣ, ਖੇਡ ਹੈ ਜਿਹੜੀ ਉਹਦੇ ਵਿੱਚ ਜਿੱਤ ਹਾਰ ਨੂੰ ਹੈਲਦੀ ਤਰੀਕੇ ਨਾਲ ਲੈਣ, ਖੇਡਾਂ ਨੂੰ ਤੰਦਰੁਸਤੀ ਦੇ ਨਾਲ ਖੇਡਿਆ ਜਾਵੇ ਤੇ ਇੱਕ ਸਮਾਜ ਨੂੰ ਸੇਧ ਦੇਣ ਵਾਲੀਆਂ ਹੋਣ ਖੇਡਾਂ, ਨਾ ਕਿ ਜੇ ਅਸੀਂ ਹਾਰ ਗਏ ਤੇ ਕੱਲ ਨੂੰ ਅਸੀਂ ਤੈਨੂੰ ਦੇਖਾਂਗੇ, ਇਹ ਨਹੀਂ ਹੋਣਾ ਚਾਹੀਦਾ, ਜੋ ਕਿ ਅੱਜ ਕੱਲ ਦੇ ਵਿਦਿਆਰਥੀਆਂ ਦੇ ਵਿੱਚ ਚੱਲ ਰਿਹਾ ਹੈ। ਕਿਉਂਕਿ ਇੱਕ ਅਧਿਆਪਕ ਹੋਣ ਦੇ ਨਾਤੇ ਮੈਂ ਬਹੁਤ ਕੁਝ ਫੇਸ ਕਰਦੀ ਹਾਂ ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ, ਮੈਂ ਜਦੋਂ ਵੀ ਕੋਈ ਲੈਸਨ ਪੜ੍ਹਾਉਣਾ ਹੈ ਬੱਚਿਆਂ ਨੂੰ, ਮੈਂ ਸਭ ਤੋਂ ਪਹਿਲਾਂ 5 ਮਿੰਟ ਬੱਚਿਆਂ ਨੂੰ ਪ੍ਰੇਰਨ ਦਾ ਕੰਮ ਕਰਦੀ ਹਾਂ, ਕਿਉਂਕਿ ਮੈਂ ਉਹਨਾਂ ਨੂੰ ਕਹਿੰਦੀ ਆ ਕਿ ਸਿਲੇਬਸ ਨੂੰ ਪੜ੍ਹ ਲੈਣਾ, ਪੜ੍ਹ ਕੇ ਪਾਸ ਹੋ ਜਾਣਾ, ਨੰਬਰ ਲੈ ਲੈਣਾ, ਟੌਪ ਕਰ ਲੈਣਾ, ਇਹ ਇੱਕ ਮਹਾਨਤਾ ਨਹੀਂ ਹੈਗੀ। ਮਹਾਨਤਾ ਹੈਗੀ ਹੈ ਕਿ ਵਿਦਿਆਰਥੀ ਜੀਵਨ ਦੇ ਵਿੱਚ ਤੁਸੀਂ ਬਹੁਤ ਕੁਝ ਸਿੱਖਣਾ ਹੈ, ਕਿਉਂਕਿ ਜਿਹੜਾ ਵਿਦਿਆਰਥੀ ਜੀਵਨ ਹੈ ਤੁਹਾਨੂੰ ਇਹੋ ਜਿਹੀ ਸਟੇਜ ਪ੍ਰਦਾਨ ਕਰਦਾ ਜਿੱਥੇ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਵਿਚਰਨ ਵਾਸਤੇ ਵੀ ਬਹੁਤ ਕੁਝ ਸਿੱਖਣਾ ਹੈ। ਤੇ ਇਹ ਬਚਪਨ ਦੇ ਵਿੱਚ ਹੀ ਸਕੂਲ ਜਾਂ ਕਾਲਜ ਲੈਵਲ ਤੇ ਸਿੱਖਿਆ ਜਾ ਸਕਦਾ, ਬਾਅਦ ਚੋਂ ਤਾਂ ਆਦਤਾਂ ਪੱਕ ਜਾਂਦੀਆਂ ਨੇ। ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਫਿਰ ਤਾਂ ਬੰਦਾ ਆਦਤਾਂ ਦਾ ਗੁਲਾਮ ਹੁੰਦਾ ਚੱਲਿਆ ਜਾਂਦਾ ਹੈ।
ਤਾਂ ਬੀਬੀ ਮਨਜੀਤ, ਤੁਸੀਂ ਸਾਡੇ ਨਾਲ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਪਰ ਮੈਂ ਤੁਹਾਡੀ ਗੱਲ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਕਰਾਉਣਾ ਚਾਹੂੰਗਾ। ਜਿਵੇਂ ਤੁਸੀਂ ਕਿਹਾ ਕਿ ਵਿਦਿਆਰਥੀਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਗਾਲਾਂ ਕੱਢਣ ਦਾ ਜਿਹੜਾ ਫੈਸ਼ਨ ਹੈ ਜਾਂ ਰੁਝਾਨ ਹੈ, ਪਰ ਇਹ ਤਾਂ ਮੈਂ ਸਮਝਦਾ ਵੀ ਪਹਾੜਾਂ ਦੇ ਉੱਤੇ ਜੇ ਬਰਫ਼ ਜੰਮੀ ਹੋਈ ਹੈ ਨਾ ਗੰਦੀ, ਤੇ ਗੰਦਾ ਪਾਣੀ ਆਊਗਾ ਥੱਲੇ, ਤੇ ਸਾਫ਼ ਬਰਫ਼ ਜੰਮੀ ਹੋਈ ਹੈ ਤੇ ਸਾਫ਼ ਪਾਣੀ ਆਏਗਾ। ਇਹ ਵੱਡਿਆਂ ਤੋਂ ਹੀ ਸਿੱਖਦੇ ਆ ਸਾਰਾ ਕੁਝ, ਵੱਡੇ ਨਹੀਂ ਹਟਦੇ ਹੈਗੇ ਇੱਥੇ ਗਾਲਾਂ ਕੱਢਣੋਂ। ਤਾਂ ਮੈਨੂੰ ਐਂ ਲੱਗਦਾ ਕਿ ਉਹ ਮਾਨਸਿਕ ਤੌਰ ਤੇ ਖੁਦ ਹੀ ਸਾਡੇ ਜਿਹੜੇ ਸੀਨੀਅਰ, ਜਿਨ੍ਹਾਂ ਨੂੰ ਅਸੀਂ ਕਹਿੰਦੇ, ਜਿਹਦੇ 'ਚ ਮੈਂ ਖੁਦ ਸ਼ਾਮਲ ਹਾਂ, ਜੇ ਮੈਂ ਗਾਲ ਕੱਢਦਾ ਘਰ ਦੇ ਵਿੱਚ ਤਾਂ ਮੇਰਾ ਬੇਟਾ ਲਾਜ਼ਮੀ ਘਰੇ ਗਾਲਾਂ ਕੱਢੂਗਾ ਉਹ। ਤੇ ਵੱਡਿਆਂ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ। ਅਸੀਂ ਨਿਰਾਪੁਰਾ ਵਿਦਿਆਰਥੀਆਂ ਨੂੰ ਤੇ ਨੌਜਵਾਨਾਂ ਨੂੰ, ਮੈਨੂੰ ਲੱਗਦਾ ਕਿ ਨੌਜਵਾਨ ਵਰਗ ਹੈ ਜਿਹੜਾ ਸਾਡਾ ਅੱਜ ਦਾ, ਉਹ ਬਹੁਤ ਸੁਚੇਤ ਹੈ ਤੇ ਸਿਆਣੇ ਬੱਚੇ ਆ ਉਹ, ਪਰ ਉਹ ਉਹਨਾਂ ਨੌਜਵਾਨਾਂ ਦੇ ਵਿੱਚ ਕੁਝ ਐਸਾ ਵਰਗ ਪੈਦਾ ਹੋ ਗਿਆ, ਜਿਹੜੀ ਗੱਲ ਤੁਸੀਂ ਕਹੀ ਹੈ, ਤੁਹਾਡੀ ਗੱਲ ਵੀ ਠੀਕ ਹੈ, ਵੀ ਉਹ ਬਿਲਕੁਲ ਇਸ ਤਰ੍ਹਾਂ ਇਸ ਪਾਸੇ ਨੂੰ ਜਾ ਰਹੇ ਆ, ਵੱਡੀ ਗਿਣਤੀ 'ਚ ਜਾ ਰਹੇ ਆ ਨੌਜਵਾਨ ਇਸ ਤਰ੍ਹਾਂ। ਅੰਨੀ ਫੈਸ਼ਨ ਪ੍ਰਸਤੀ ਹੈ, ਨਸ਼ਿਆਂ ਦੇ ਲੜ ਲੱਗਦੇ ਹੈਗੇ, ਨਸ਼ਿਆਂ ਦੇ ਉੱਤੇ ਰਾਜਨੀਤੀ ਵੀ ਹੋ ਰਹੀ ਹੈ ਪੰਜਾਬ ਦੇ ਵਿੱਚ, ਅਸੀਂ ਦੇਖਦੇ ਹਾਂ ਸਰਕਾਰਾਂ ਬਦਲਤੀਆਂ ਲੋਕਾਂ ਨੇ ਨਸ਼ੇ ਦੇ ਉੱਤੇ ਸਾਰਾ ਕੁਝ।
ਪਰ ਵੱਡੇ ਵੀ ਇਹ ਇਸ ਸੁਨੇਹੇ ਨੂੰ ਕਿ ਇਹਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਹ ਵੱਡੇ ਲੋਕਾਂ ਨੂੰ ਜਿਹੜੇ ਹੈਗੇ ਆ?
ਇਸੇ ਲਈ ਮੈਂ ਨਾਲ ਵੱਡਿਆਂ ਨੂੰ ਵੀ ਜ਼ਿੰਮੇਵਾਰ ਠਹਿਰਾਇਆ ਕਿ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ
ਮਾਪੇ ਕੀ ਕਹਿੰਦੇ ਨੇ, ਅਸੀਂ ਬੱਚਿਆਂ ਨੂੰ ਸਕੂਲ ਭੇਜਤਾ, ਸਭ ਕੁਝ ਉੱਥੋਂ ਹੀ ਸਿੱਖਣਗੇ।
ਹੂੰ
ਸਕੂਲ ਦੇ ਜਾਂ ਕਾਲਜ ਦੇ ਵਿੱਚ 6-7 ਘੰਟੇ ਰਹਿਣਾ ਬੱਚੇ ਨੇ, ਜ਼ਿਆਦਾ ਟਾਈਮ ਉਹਨਾਂ ਨੇ ਆਪਣੇ ਘਰਾਂ 'ਚ ਹੀ ਬਤੀਤ ਕਰਨਾ।
ਹੂੰ ਹੂੰ
ਹਰੇਕ ਜਿਹੜੀ ਧੀ ਹੈ ਉਹ ਮਾਂ ਨੂੰ ਕਾਪੀ ਕਰਦੀ ਹੈ, ਜਿਹੜਾ ਪੁੱਤਰ ਹੈ ਉਹ ਪਿਓ ਨੂੰ ਕਾਪੀ ਕਰਦਾ।
ਹੂੰ
ਆਪਾਂ ਪੰਜਾਬੀ 'ਚ ਵੀ ਦੇਖੋ ਕਹਿੰਦੇ ਆ, ਮਾਂ ਪਰ ਧੀ ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਹੀ ਥੋੜਾ।
ਹੂੰ ਬਿਲਕੁਲ।
ਜੇ ਪਿਓ ਗਾਲਾਂ ਕੱਢੂਗਾ ਤੇ ਪੁੱਤਰ ਜ਼ਰੂਰ ਗਾਲ ਕੱਢੂਗਾ, ਤੇ ਜੇ ਪੁੱਤਰ ਨੇ ਸਿਖਾਉਣਾ ਹੈ, ਪੁੱਤਰ ਨੂੰ ਸਿਖਾਉਣਾ ਹੈ, ਤਾਂ ਪਿਓ ਨੂੰ ਪਹਿਲਾਂ ਗਾਲਾਂ ਛੱਡਣੀਆਂ ਪੈਣਗੀਆਂ।
ਹੂੰ ਹੂੰ
ਇਹ ਪਤਾ ਨਹੀਂ ਕਿਉਂ ਮਰਦ ਪ੍ਰਧਾਨ ਸਮਾਜ ਦੇ ਵਿੱਚ ਇਹ ਇੱਕ ਨਾ ਉਹਨਾਂ ਦੀ ਮਾਨਸਿਕ ਸੰਤੁਸ਼ਟੀ ਹੁੰਦੀ ਹੈ ਇਸ ਗੱਲ ਨਾਲ ਕਿ ਮਾਂ ਭੈਣ ਦੀਆਂ ਗਾਲਾਂ ਕੱਢ ਕੇ।
ਹੂੰ
ਮੈਂ ਸਟੇਜ ਤੋਂ ਬੱਚਿਆਂ ਨੂੰ ਜਦੋਂ ਵੀ ਬੋਲਦੀ ਹਾਂ ਤਾਂ ਮੈਂ ਇੱਕ ਗੱਲ ਕਹਿਣੀ ਹੁੰਦੀ ਹਾਂ ਵੀ ਕਦੇ ਦੇਖਿਆ ਕਰੋ, ਜਦੋਂ ਤੁਹਾਡੀਆਂ ਮਾਵਾਂ ਤੁਹਾਡੀਆਂ ਦਾਦੀਆਂ ਨੂੰ ਪੈਰੀਂ ਹੱਥ ਲਾਉਂਦੀਆਂ ਨੇ ਨਾ, ਤਾਂ ਮਾਵਾਂ ਕਹਿਣਗੀਆਂ ਬੁੱਢ ਸੁਹਾਗਣ ਹੋਵੇਂ, ਤੇਰਾ ਪੁੱਤ ਜੀਵੇ, ਤੇਰਾ ਪੋਤਾ ਜੀਵੇ।
ਹੂੰ
ਐਂ ਕੋਈ ਨਹੀਂ ਸੱਸ ਕਹਿੰਦੀ ਕਦੇ ਵੀ ਵੀ ਤੂੰ ਵੀ ਜੀਵੇਂ, ਤੇਰੀ ਧੀ ਵੀ ਜੀਵੇ, ਤੇਰੀ ਨੂੰਹ ਵੀ ਜੀਵੇ।
ਹੂੰ ਹੂੰ
ਤੇ ਜਦੋਂ ਦੋ ਮਰਦ ਆਪਸ 'ਚ ਲੜਦੇ ਨੇ, ਉਹਨਾਂ ਨੇ ਗਾਲਾਂ ਕੱਢਣੀਆਂ ਨੇ ਮਾਵਾਂ ਤੇ ਭੈਣਾਂ ਦੀਆਂ।
ਹੂੰ
ਉਹ ਵੀ ਤਾਂ ਕਦੇ ਇੱਕ ਦੂਜੇ ਨੂੰ ਅਸੀਸ ਦੇਣ ਵੀ ਯਾਰ ਤੇਰੀ ਘਰ ਵਾਲੀ ਜੀਵੇ, ਤੇਰੀ ਧੀ ਜੀਵੇ, ਤੇਰੀ ਮਾਂ ਜੀਵੇ।
ਹੂੰ ਹੂੰ
ਇਹ ਸਮਾਜ ਨੂੰ ਆਪਣੀ ਸੋਚ ਬਦਲਣ ਦੀ ਲੋੜ ਹੈ।
ਆ ਬੰਦੇ ਜਿਹੜੀ ਫਿਰ ਜੇ ਆਪਸ ਦੇ ਵਿੱਚ ਫਿਰ ਕੋਈ ਗੁੱਸਾ ਗਿਲਾ ਉਹਨਾਂ ਨੇ ਕੱਢਣਾ ਵੀ ਹੈ, ਕੋਈ ਇੱਕ ਦੂਜੇ ਨੂੰ ਕੁੱਤਾ ਕਹਿ ਲੈਣ, ਤੇ ਔਰਤਾਂ ਨੂੰ ਗਾਲਾਂ ਕਿਉਂ ਕੱਢਦੇ ਆ?
ਹਾਂ, ਪਰ ਮੈਨੂੰ ਨਹੀਂ ਲੱਗਦਾ ਵੀ ਬੰਦੇ ਨੂੰ ਕੁੱਤਾ ਵੀ ਕਹਿਣਾ ਚਾਹੀਦਾ।
ਹਾਂ।
ਕੁੱਤਾ ਤਾਂ ਜਿਹੜਾ ਬੰਦੇ ਤੋਂ ਬਹੁਤ ਉੱਤੇ ਹੈ। ਕੁੱਤੇ ਨੂੰ ਗਾਲ ਕੱਢ ਕੇ ਗਾਲ ਨਾ ਕੱਢੋ ਵੀ ਤੂੰ ਬੰਦਾ ਬਣ ਜਾ, ਕੁੱਤੇ ਨੂੰ ਤਾਂ ਕੁੱਤਾ ਹੀ ਰਹਿਣ ਦਿਓ।
ਹੂੰ ਹੂੰ ਹੂੰ
ਬਲਕਿ ਸਾਨੂੰ ਸਿੱਖ ਲੈਣਾ ਚਾਹੀਦਾ ਕੁੱਤੇ ਤੋਂ ਵਫਾਦਾਰੀ ਤੇ ਕੁੱਤੇ ਤੋਂ ਕਿਸ ਤਰ੍ਹਾਂ ਅਸੀਂ ਇੱਕ ਸਿਹਤਮੰਦ ਰਹਿੰਦੇ ਆ ਨਾ, ਉਹ ਮੇਰੇ ਤੋਂ ਵੱਧ ਕੋਈ ਨਹੀਂ ਜਾਣਦਾ।
ਹੂੰ ਹੂੰ ਤੁਹਾਡੀ ਗੱਲ ਦੇ ਵਿੱਚੋਂ ਇੱਕ ਤਾਂ ਗੱਲ ਇਹ ਸਮਝ ਆਈ ਹੈ ਕਿ ਸਾਨੂੰ ਕਿ ਜਿਹੜੇ ਅਧਿਆਪਕ ਨੇਗੇ ਉਹਨਾਂ ਨੂੰ ਸਿਰਫ ਤੇ ਸਿਰਫ ਸਿਲੇਬਸ ਹੀ ਨਹੀਂ ਪੜ੍ਹਾਉਣਾ ਚਾਹੀਦਾ, ਉਹਦੇ ਵਿੱਚੋਂ 5-4 ਮਿੰਟ ਕੱਢ ਕੇ ਕੋਈ ਬੱਚਿਆਂ ਨੂੰ ਮੋਰਲ ਐਜੂਕੇਸ਼ਨ, ਕੋਈ ਨੈਤਿਕ ਸਿੱਖਿਆ ਦੇ ਦੇਣੀ ਚਾਹੀਦੀ ਹੈ। ਕਿਉਂਕਿ ਸਿਲੇਬਸ ਜਿਹੜੇ ਹੈਗੇ ਨੇ, ਸਿਲੇਬਸ ਘੜਨੀਆਂ ਕਮੇਟੀਆਂ ਨੇ ਬਣਾਏ ਹੋਏ ਨੇਗੇ, ਅਤੇ ਸਿਲੇਬਸ ਉਹ ਕਿਹੋ ਜਿਹੇ ਘੜਦੇ ਨੇਗੇ, ਸਿਲੇਬਸ ਘੜਨ ਵਾਲੀਆਂ ਕਮੇਟੀਆਂ ਦੇ ਉਹ ਬੰਦੇ ਹੀ ਮੈਂਬਰ ਬਣਦੇ ਹੁੰਦੇ ਨੇ ਕਿ ਜਿਹੜੇ ਬੋਰਡਾਂ ਦੇ, ਯੂਨੀਵਰਸਿਟੀਆਂ ਦੇ, ਸਰਕਾਰਾਂ ਦੇ ਫਿੱਟ ਪੁਰਜੇ ਹੁੰਦੇ ਨੇਗੇ। ਉਹਨਾਂ ਨੇ ਸਿਲੇਬਸ ਉਹਨਾਂ ਨੂੰ ਜਿਹੜਾ ਹਜ਼ਮ ਹੁੰਦਾ ਹੋਵੇ ਉਹੋ ਜਿਹਾ ਬਣਾਉਣਾ ਹੁੰਦਾ। ਪਰ ਇਹ ਤਾਂ ਟੀਚਰ ਦਾ ਹੀ ਮੇਰੇ ਖਿਆਲ ਇੱਕ ਫਰਜ਼ ਬਣਦਾ। ਤੁਹਾਡੀ ਗੱਲ 'ਚੋਂ ਇਹ ਗੱਲ ਨਿਕਲਦੀ ਹੈ, ਤੁਸੀਂ ਕਿਹਾ ਕਿ ਮੈਂ 5 ਮਿੰਟ ਫਾਲਤੂ ਵੀ ਲਾਉਣੀ ਆ ਬੱਚਿਆਂ ਦੇ ਉੱਤੇ ਇਸ ਤਰ੍ਹਾਂ, ਤਾਂ ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਸਿਲੇਬਸ ਟੀਚਰ ਵਰਗ ਨੂੰ ਕੀ ਸੁਨੇਹਾ ਦਿਓਗੇ ਤੁਸੀਂ, ਜਿਹੜੇ ਤੁਹਾਡੇ ਆਪ ਦੇ ਨਾਲ ਦੇ ਸਾਥੀ ਹੋ, ਤੁਸੀਂ ਇਸ ਵੇਲੇ ਸੀਨੀਅਰ ਟੀਚਰ ਹੋ, ਲੈਕਚਰਾਰ ਹੋ, ਅਤੇ ਅਧਿਆਪਕ ਵਰਗ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਸਿਲੇਬਸ ਤੋਂ ਪਾਸੇ ਜਾ ਕੇ ਵੀ ਕੁਛ ਮਾੜਾ ਮੋਟਾ ਹੋਰ ਗੱਲਾਂ ਉਹ ਕਰ ਲਿਆ ਕਰਨ ਜਿਹੜੀਆਂ ਸਿਲੇਬਸ 'ਚ ਨਹੀਂ ਹੁੰਦੀਆਂ?
ਹਾਂ, ਇਹ ਮੇਰਾ ਬਹੁਤ ਹੀ ਵੱਡਾ ਸੁਨੇਹਾ ਹੋਊਗਾ, ਇਕੱਲੇ ਅਧਿਆਪਕ ਵਰਗ ਨੂੰ ਨਹੀਂ, ਸਾਰੇ ਵੱਡਿਆਂ ਨੂੰ ਹੀ, ਜਿਹੜੇ ਆਪਣੇ ਆਪ ਨੂੰ ਵੱਡਾ ਕਹਿੰਦੇ ਨੇ, ਸਾਰਿਆਂ ਨੂੰ ਹੀ ਇਹ ਮੇਰਾ ਸੁਨੇਹਾ ਹੈਗਾ ਕਿ ਜੇ ਅਸੀਂ ਪੜ੍ਹਾਉਣ ਤੋਂ ਪਹਿਲਾਂ ਕੋਈ ਵੀ 5 ਮਿੰਟ ਕੋਈ ਵੀ ਗੱਲ ਸਿਖਾਉਣ ਤੋਂ ਪਹਿਲਾਂ ਉਹਨਾਂ ਨੂੰ ਪ੍ਰੇਰ ਲਈਏ, ਜੇ ਪ੍ਰੇਰੇ ਜਾਂਦੇ ਨੇ ਤਾਂ ਉਹ ਤੁਹਾਡੀ ਹਰੇਕ ਗੱਲ ਨੂੰ ਸੁਣਨਗੇ। ਮੈਂ ਆਪਣੀ ਹਰੇਕ ਕਲਾਸ ਦੇ ਵਿੱਚ ਸਭ ਤੋਂ ਪਹਿਲਾਂ ਇਹ ਕੰਮ ਕਰਨਾ ਹੀ ਹੈ। ਮੈਂ ਕਹਿੰਦੀ ਹੁੰਦੀ ਹਾਂ ਵੀ ਇਹਨਾਂ ਨੂੰ ਪ੍ਰੇਰ ਲਾਂ, ਫਿਰ ਮੈਨੂੰ ਲੱਗਦਾ ਹੁੰਦਾ ਕਿ ਹੁਣ ਇਹ ਬਹੁਤ ਸ਼ਾਂਤਮਈ ਢੰਗ ਨਾਲ ਮੇਰੀ ਗੱਲ ਸੁਣ ਰਹੇ ਨੇ। ਉਸ ਤੋਂ ਬਾਅਦ ਉਹ ਸਿਲੇਬਸ ਨੂੰ ਵੀ ਬੜੀ ਛੇਤੀ ਕੈਚ ਕਰਦੇ ਨੇ ਤੇ ਮੈਨੂੰ ਇਸ ਤੇ ਹਰ ਵਾਰੀ ਨਤੀਜੇ ਵਧੀਆ ਮਿਲਦੇ ਨੇ। ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਵੀ ਮੇਰੇ ਵਿਦਿਆਰਥੀ 100% ਨੰਬਰ ਸਿਕਿਉਰ ਵੀ ਕਰ ਲੈਂਦੇ ਨੇ, ਜਿਹਦੇ ਕਰਕੇ ਮੈਨੂੰ ਬਹੁਤ ਸਾਰੇ ਉਹਨਾਂ ਦੇ ਮਾਪੇ ਨੇ ਜਿਹੜੇ ਉਹ ਧੰਨਵਾਦ ਵੀ ਦਿੰਦੇ ਨੇ। ਤੇ ਜਦੋਂ ਮੇਰੀ ਇੱਕ ਸਕੂਲ ਚੋਂ ਕਦੇ ਬਦਲੀ ਹੋ ਜੇ ਤਾਂ ਉਹਨਾਂ ਦੇ ਮਾਪੇ ਮੈਨੂੰ ਸਪੈਸ਼ਲ ਕਹਿਣ ਆਉਂਦੇ ਨੇ ਵੀ ਤੁਹਾਡੀ ਬਦਲੀ ਰੁਕ ਨਹੀਂ ਸਕਦੀ, ਕਿਉਂਕਿ ਸਾਡੇ ਅਗਲੇ ਛੋਟੇ ਬੱਚੇ ਵੀ ਪੜ੍ਹਨ ਆ ਰਹੇ ਨੇ। ਤਾਂ ਇਸ ਗੱਲ ਦੇ ਬੜੇ ਪੋਜ਼ਿਟਿਵ ਨਤੀਜੇ ਨਿਕਲਦੇ ਨੇ, ਕਿਉਂਕਿ ਸਿਲੇਬਸ ਪੜ੍ਹਾ ਦੇਣਾ ਤੇ ਸਿਲੇਬਸ ਪੜ੍ਹਾ ਕੇ ਰਟਾ ਕੇ ਤੋਤੇ ਵਾਂਗੂ ਉਹਨਾਂ ਨੂੰ ਪਾਸ ਕਰਾ ਦੇਣਾ ਜਾਂ ਟੌਪ ਵੀ ਕਰਾ ਦੇਣਾ, ਇਹ ਇਕੱਲਾ ਜ਼ਰੂਰੀ ਨਹੀਂ ਅੱਜ ਦੇ ਸਮਾਜ ਦੇ ਵਿੱਚ। ਉਹਨਾਂ ਨੂੰ ਨਾਲ ਸਮਾਜ ਦੇ ਵਿੱਚ ਵਿਚਰਨਾ ਕਿਵੇਂ ਹੈ, ਤਾਂ ਹੀ ਅਸੀਂ ਇੱਕ ਸਿਹਤਮੰਦ ਸਮਾਜ ਨੂੰ ਸਿਰਜ ਸਕਦੇ ਹਾਂ।
ਬਹੁਤ ਕੀਮਤੀ ਗੱਲ ਕਹੀ ਹੈ ਤੁਸੀਂ। ਤਾਂ ਦੋਸਤੋ, ਇਹ ਮੇਰੀ ਛੋਟੀ ਭੈਣ ਮਨਜੀਤ ਕੌਰ, ਜਿਹੜੀ ਅੱਜ ਸਾਡੇ ਕੋਲੇ ਸਾਨੂੰ ਇੱਥੇ ਮਿਲਣ ਵੀ ਆਏ ਸੀ, ਅਸੀਂ ਇਹਨਾਂ ਦਾ ਫਾਇਦਾ ਲਿਆ ਇਸ ਗੱਲ ਦਾ ਕਿ 10 ਅਕਤੂਬਰ ਨੂੰ ਮਾਨਸਿਕ ਸਿਹਤ ਦਿਵਸ ਹੁੰਦਾ ਹੈ, ਉਹਦੇ ਉੱਤੇ ਇਹਨਾਂ ਨੇ ਜਿਹੜਾ ਸੁਨੇਹਾ ਦਿੱਤਾ, ਆਸ ਕਰਦੇ ਹਾਂ ਕਿ ਤੁਹਾਨੂੰ ਇਹ ਜ਼ਰੂਰ ਚੰਗਾ ਲੱਗਿਆ ਹੋਵੇਗਾ। ਜੇ ਚੰਗਾ ਲੱਗਿਆ, ਇਹਨੂੰ ਹੋਰ ਲੋਕਾਂ ਤੱਕ ਸ਼ੇਅਰ ਕਰਕੇ, ਵੰਡ ਕੇ ਇਹਨੂੰ ਅੱਗੇ ਦੀ ਅੱਗੇ ਇਹਦੇ ਉੱਤੇ ਪ੍ਰਚਾਰ ਕਰਿਓ, ਕਿਉਂਕਿ ਗੱਲ ਨਿਚੋੜ ਇਹਨਾਂ ਦੀ ਗੱਲ ਚੋਂ ਇਹੀ ਨਿਕਲਦਾ ਹੈਗਾ ਕਿ ਇਕੱਲਾ ਸਰੀਰਕ ਤੌਰ ਤੇ ਤੰਦਰੁਸਤ ਹੋਣਾ ਹੀ ਕਾਫੀ ਨਹੀਂ ਹੁੰਦਾ, ਮਾਨਸਿਕ ਤੌਰ ਤੇ ਤੰਦਰੁਸਤ ਬੰਦਾ ਜਿਹੜਾ ਹੁੰਦਾ ਉਹ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜੇ ਬੰਦੇ ਦਾ ਮਾਨਸਿਕ ਤਵਾਜ਼ਨ ਹੀ ਠੀਕ ਨਹੀਂ ਹੈਗਾ, ਮਾਨਸਿਕ ਪਰੇਸ਼ਾਨੀ 'ਚ ਗੁਜ਼ਰ ਰਿਹਾ। ਮੈਂ ਖੁਦ ਆਪ ਅਧਿਆਪਕ ਵੀ ਰਿਹਾ ਹੈਗਾ ਤੇ ਅਸੀਂ ਜਾਣਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਹੈਗੇ ਕਈ ਵਾਰੀ ਘਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਟਾਂ ਰੋੜੇ ਡਿੱਗਣ ਲੱਗੇ ਜੀ, ਕੱਪੜੇ ਕੱਟੇ ਜਾਣ ਲੱਗੇ ਜੀ, ਸਿਰ ਮਾਰ ਕੇ ਖੇਡਣ ਲੱਗ ਗਈਆਂ ਬੀਬੀਆਂ। ਇਹ ਵੀ ਮਤਲਬ ਮਾਨਸਿਕ ਪਰੇਸ਼ਾਨੀ ਦੇ ਕਾਰਨ ਹੀ ਵਾਪਰਦੀਆਂ ਹੁੰਦੀਆਂ ਸਾਰੀਆਂ ਘਟਨਾਵਾਂ। ਜੇ ਅਸੀਂ ਸਮਾਜ ਨੂੰ ਤੰਦਰੁਸਤ ਵੇਖਣਾ ਚਾਹੁੰਦੇ ਹਾਂ ਕਿ ਸਾਡਾ ਸਮਾਜ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ, ਸਾਡੇ ਮੁੰਡੇ ਤੇ ਕੁੜੀਆਂ, ਨੌਜਵਾਨ, ਸਾਡਾ ਯੂਥ ਹੈ ਜਿਹੜਾ, ਉਹ ਮਾਨਸਿਕ ਤੌਰ ਤੇ ਤੰਦਰੁਸਤ ਹੋਵੇ, ਤਾਂ ਜਿੱਥੇ ਸਾਨੂੰ ਇਹਨਾਂ ਦੀ ਗੱਲ ਦੇ ਵਿੱਚੋਂ ਇਹੀ ਗੱਲ ਨਿਕਲਦੀ ਹੈ ਕਿ ਜਿੱਥੇ ਸਿਲੇਬਸ ਪੜ੍ਹਨਾ ਜ਼ਰੂਰੀ ਹੈ, ਕਿਉਂਕਿ ਸਿਲੇਬਸ ਪੜ੍ਹਨ ਨਾਲ ਅਸੀਂ ਜਮਾਤਾਂ ਦੀਆਂ ਪੌੜੀਆਂ ਅੱਗੇ ਚੜ੍ਹਨਾ ਹੁੰਦਾ ਹੈ, ਤੇ ਮਾਨਸਿਕ ਤੌਰ ਤੇ ਜ਼ਿੰਦਗੀ ਦਾ ਜਿਹੜਾ ਇਮਤਿਹਾਨ ਹੈ, ਇੱਕ ਤਾਂ ਹੁੰਦਾ ਨਾ ਸਕੂਲ ਦਾ ਅਸੀਂ ਇਮਤਿਹਾਨ ਪਾਸ ਕਰਨਾ ਹੈ, ਕਾਲਜ ਦਾ ਇਮਤਿਹਾਨ ਪਾਸ ਕਰਨਾ ਹੈ, ਯੂਨੀਵਰਸਿਟੀ ਦਾ ਇਮਤਿਹਾਨ ਪਾਸ ਕਰਨਾ ਹੈ, ਪਰ ਜ਼ਿੰਦਗੀ ਦਾ ਇਮਤਿਹਾਨ ਪਾਸ ਕਰਨ ਵਾਸਤੇ ਮਾਨਸਿਕ ਤੌਰ ਦੇ ਉੱਤੇ ਤੰਦਰੁਸਤੀ ਬਹੁਤ ਜ਼ਰੂਰੀ ਹੈ।
ਪਾਸ ਕਰਨਾ।
ਇਹ ਹੈ ਇਹਦੇ। ਹਾਂ, ਕਹੋ।
ਦੂਸਰਾ, ਹਾਂ, ਮੈਂ ਇੱਕ ਗੱਲ ਇਹਦੇ 'ਚ ਹੋਰ ਵੀ ਕਹਿਣਾ ਚਾਹੂੰਗੀ ਵੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਕੁੜੀਆਂ ਸੁਰੱਖਿਅਤ ਨਹੀਂ ਹੈਗੀਆਂ, ਬਲਾਤਕਾਰ ਵਰਗੀਆਂ ਬੜੀਆਂ ਘਟਨਾਵਾਂ ਵਾਪਰਦੀਆਂ ਨੇ।
ਹਾਂ। ਹੂੰ ਹੂੰ
ਜਿਹੜਾ ਕੋਈ ਬਲਾਤਕਾਰ ਵਰਗਾ ਮਾੜਾ ਕੰਮ ਕਰਦਾ ਨਾ, ਉਹ ਵੀ ਮਾਨਸਿਕ ਤੌਰ ਤੇ ਬਿਮਾਰ ਹੈ ਬੰਦਾ।
ਬਿਮਾਰ ਹੈ ਬੰਦਾ ਉਹ, ਬਿਲਕੁਲ।
ਮਾਨਸਿਕ ਤੌਰ ਤੇ ਬਿਮਾਰ ਹੋਣ ਦੀਆਂ ਬਹੁਤ ਸਾਰੀਆਂ ਨਿਸ਼ਾਨੀਆਂ ਨੇ। ਜਿਹੜਾ ਬੰਦਾ ਨਸ਼ਿਆਂ 'ਚ ਪੈਂਦਾ ਉਹ ਵੀ ਮਾਨਸਿਕ ਤੌਰ ਤੇ ਬਿਮਾਰ ਹੈ।
ਹੂੰ
ਬਿਨਾਂ ਗੱਲ ਤੋਂ ਲੜਾਈ ਕਰਦਾ, ਗਾਲਾਂ ਕੱਢਦਾ ਜਾਂ ਕਿਸੇ ਨੂੰ ਬੁਰੀ ਨਜ਼ਰ ਨਾਲ ਦੇਖਦਾ, ਉਹ ਵੀ ਮਾਨਸਿਕ ਬਿਮਾਰੀ ਦੀਆਂ ਨਿਸ਼ਾਨੀਆਂ ਨੇ।
ਹੂੰ ਹੂੰ ਹੂੰ
ਜਿਹੜੀ ਸਰੀਰਕ ਬਿਮਾਰੀ ਹੈ ਉਹ ਤਾਂ ਸਾਹਮਣੇ ਨਜ਼ਰ ਆ ਜਾਂਦੀ ਹੈ, ਪਰ ਜਿਹੜੀ ਮਾਨਸਿਕ ਤੌਰ ਤੇ ਬਿਮਾਰੀ ਹੈ ਉਹਨੂੰ ਫੜਨਾ ਬਹੁਤ ਔਖਾ ਹੈ।
ਹੂੰ ਹੂੰ ਹੂੰ
ਪਹਿਲਾਂ ਸਭ ਤੋਂ ਜ਼ਰੂਰੀ ਹੁੰਦਾ ਹੈ ਅਧਿਆਪਕਾਂ ਲਈ ਤਾਂ ਖਾਸ ਤੌਰ ਤੇ, ਕਿਉਂਕਿ ਅਧਿਆਪਕਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਸਾਡਾ ਸਿਰਫ ਮਕਸਦ ਪੜ੍ਹਾਉਣਾ ਨਹੀਂ, ਸਾਡੇ ਸਿਰ ਤੇ ਐਡੀ ਵੱਡੀ ਜ਼ਿੰਮੇਵਾਰੀ ਹੈ ਵੀ ਦੇਸ਼ ਦਾ ਜਿਹੜਾ ਭਵਿੱਖ ਹੈ ਸਾਡੇ ਅੱਗੇ ਬੈਠਾ ਹੁੰਦਾ ਹੈ।
ਬਿਲਕੁਲ।
ਅਸੀਂ ਇਕੱਲੇ ਇਕੱਲੇ ਬੱਚੇ ਨੂੰ ਪਹਿਲਾਂ ਆਬਜ਼ਰਵ ਕਰਕੇ ਉਹਨਾਂ ਦੀ ਮਾਨਸਿਕ ਸਿਹਤ ਨੂੰ ਜਾਂਚਣਾ ਹੈ, ਫੇਰ ਹੀ ਪੜ੍ਹਾਇਆ ਜਾ ਸਕਦਾ ਹੈ। ਮੇਰੇ ਕੋਲੇ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਨੇ ਜਿਨ੍ਹਾਂ ਬੱਚਿਆਂ ਨੂੰ ਮੈਂ ਬਹੁਤ ਹੀ ਰਾਹੇ ਪਾ ਕੇ ਉਹਨਾਂ ਨੂੰ ਕਾਮਯਾਬ ਕੀਤਾ ਹੈ।
ਵਾਹ, ਬਹੁਤ ਅੱਛਾ।
ਉਹਨਾਂ ਦੀ ਮੈਂ ਪਹਿਲਾਂ ਮਾਨਸਿਕਤਾ ਹੀ ਪੜ੍ਹਦੀ ਸੀ ਵੀ ਇਹ ਬੱਚਾ ਕਲਾਸ ਦੇ ਵਿੱਚ ਲਗਾਤਾਰ ਡਿਸਟਰਬੈਂਸ ਕਰ ਰਿਹਾ, ਲਗਾਤਾਰ ਇਸ ਤਰ੍ਹਾਂ ਦਾ ਜਾਂ ਕੋਈ ਕੰਮ ਕਰ ਰਿਹਾ ਹੈ, ਇਹਦਾ ਮਤਲਬ ਇਹਨੂੰ ਕੋਈ ਪ੍ਰੋਬਲਮ ਹੈ, ਪਹਿਲਾਂ ਉਹਦੀ ਮਾਨਸਿਕ ਸਿਹਤ ਜਾਂਚੀ ਜਾਵੇ। ਇਸ ਤਰ੍ਹਾਂ ਜਦੋਂ ਬੱਚਾ ਤੁਹਾਡੇ ਕੋਲੇ ਆ ਜਾਂਦਾ ਹੈ, ਉਹਦੇ ਬਾਰੇ ਜਾਂਚ ਲੈਂਦੇ ਹੋ, ਉਹ ਬੱਚਾ ਤੁਹਾਡੇ ਬਹੁਤ ਨੇੜੇ ਹੋ ਜਾਂਦਾ ਹੈ। ਉਹ ਸਾਰੀਆਂ ਆਪਦੀਆਂ ਗੱਲਾਂ ਵੀ ਦੱਸਣ ਲੱਗ ਜਾਂਦਾ। ਜੇ ਕੋਈ ਉਹ ਮਾੜਾ ਕੰਮ ਕਰਦਾ ਨਾ, ਉਹ ਵੀ ਦੱਸ ਜਾਂਦੇ ਆ।
ਅੱਛਾ।
ਮੇਰੇ ਕੋਲ ਤਾਂ ਬੱਚੇ ਇੰਨੇ ਪ੍ਰੇਰੇ ਜਾਂਦੇ ਸੀ ਵੀ ਮੈਨੂੰ ਘਰ ਦੀਆਂ ਵੀ ਸਾਰੀਆਂ ਦੱਸ ਜਾਂਦੇ ਸੀ, ਜਿਹੜੀਆਂ ਕਹਿੰਦੇ ਹੁੰਦੇ ਸੀ, ਮੈਡਮ ਅਸੀਂ ਆਪਣੇ ਮਾਂ-ਬਾਪ ਨਾਲ ਵੀ ਨਹੀਂ ਕਰ ਸਕਦੇ। ਤੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਸੀ ਵੀ ਮੈਨੂੰ ਇੱਕ ਮਾਂ ਸਮਝ ਕੇ ਮੇਰੇ ਨਾਲ ਸਾਰੀਆਂ ਗੱਲਾਂ ਕਰ ਲੈਂਦੇ ਸੀ। ਤੇ ਉਹ ਬੱਚੇ ਅੱਜ ਤੱਕ ਮੇਰੇ ਨਾਲ ਜੁੜੇ ਹੋਏ ਨੇ, ਭਾਵੇਂ ਉਹ ਗਾਂਹ ਬੱਚਿਆਂ ਵਾਲੇ ਵੀ ਹੋ ਗਏ। ਤੇ ਮੈਨੂੰ ਇੱਕ ਦੋ ਮੇਰੇ ਸਟੂਡੈਂਟਸ ਦਾ ਫੋਨ ਆਉਂਦਾ ਹੁੰਦਾ, ਮੈਡਮ ਹੁਣ ਗਾਂਹ ਸਾਡੇ ਬੱਚੇ ਹੋ ਗਏ, ਇਹਨਾਂ ਨੂੰ ਵੀ ਪੜ੍ਹਾ ਸਕਦੇ ਹੋ ਤੁਸੀਂ। ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਹੈ। ਸੋ ਮਾਨਸਿਕ ਸਿਹਤ ਨੂੰ ਹਰ ਇੱਕ ਦੀ ਨੂੰ ਪਹਿਲਾਂ ਸਾਨੂੰ ਪਰਖ ਲੈਣਾ ਵੀ ਜ਼ਰੂਰੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਤਾਂ ਜਿਹੜੀ ਸਰੀਰਕ ਤਾਂ ਬਿਮਾਰੀ ਹੈ ਉਹ ਤਾਂ ਨਜ਼ਰ ਆ ਜਾਂਦੀ ਹੈ, ਪਰ ਮਾਨਸਿਕ ਬਿਮਾਰੀ ਨਜ਼ਰ ਨਹੀਂ ਆਉਂਦੀ। ਪਰ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ, ਜੇ ਅਸੀਂ ਕਹਿੰਦੇ ਆ ਨਾ ਕਿ ਸਾਡੀ ਜਿਹੜੀ ਬਲੱਡ ਦੀ ਸਰਕੂਲੇਸ਼ਨ ਹੈ ਉਹ ਸਾਡੇ ਹਾਰਟ ਤੋਂ ਚੱਲਦੀ ਹੈ, ਸਾਡੇ ਹਾਰਟ ਤੋਂ ਨਹੀਂ ਚੱਲਦੀ, ਸਭ ਕੁਝ ਇੱਥੋਂ ਹੀ ਚੱਲਦਾ ਹੈ। ਸਾਰਾ ਕੁਝ ਸਾਡੀ ਸੋਚ ਨਾਲ ਜੁੜਿਆ ਹੋਇਆ। ਬਿਮਾਰੀਆਂ ਵੀ ਸਾਨੂੰ ਸੋਚ ਨਾਲ ਹੀ ਲੱਗਦੀਆਂ ਨੇ। ਜੇ ਅਸੀਂ ਪੋਜ਼ਿਟਿਵ ਪਾਸੇ ਤੁਰ ਲਈਏ ਨਾ, ਤੇ ਬਿਮਾਰੀਆਂ ਵੀ ਆਪਣੇ ਆਪ ਦੂਰ ਹੁੰਦੀਆਂ ਜਾਂਦੀਆਂ ਨੇ।
ਗੁਰਬਾਣੀ ਦੇ ਵਿੱਚ ਵੀ ਇਹ ਗੱਲ ਤਾਂਹੀਓ ਲਿਖਿਆ, ਮਨ ਜੀਤੇ ਜਗ ਜੀਤ।
ਮਨ ਜੀਤੈ ਜਗਜੀਤ।
ਬਹੁਤ ਵੱਡੀ ਗੱਲ ਹੈ ਇਹ।
ਹਾਂ, ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਵੀ ਜੱਗ ਨੂੰ ਜਿੱਤ ਲੈਂਦਾ ਬੰਦਾ ਜਿਹਨੇ ਮਨ ਜਿੱਤ ਲਿਆ, ਮਨ ਤੇ ਕਾਬੂ ਪਾ ਲਿਆ, ਉਹ ਬੁਰਾਈਆਂ ਤੋਂ ਬਚ ਰਹਿੰਦਾ, ਫਿਰ ਨਸ਼ਿਆਂ ਤੋਂ ਬਚ ਰਹਿੰਦਾ, ਹਰ ਬੁਰਾਈ ਤੋਂ ਬਚਦਾ ਉਹ।
ਜਿਹਨੇ ਮਨ ਜਿੱਤ
ਤੇ ਜਿਹਦਾ ਮਨ ਹੀ ਬੇਕਾਬੂ ਹੈ। ਔਰ ਤੁਹਾਡੀ ਗੱਲ ਦੇ ਵਿੱਚੋਂ ਬੀਬੀ ਮਨਜੀਤ ਇਹ ਵੀ ਨਿਕਲਦਾ ਹੈਗਾ ਵੀ ਜਿਹੜਾ ਤੁਸੀਂ ਮੋਬਾਈਲ ਫੋਨ ਨੂੰ ਕਿਹਾ ਵੀ ਕਈ ਬੱਚੇ ਤਾਂ YouTube ਤੋਂ ਪੜ੍ਹ ਕੇ ਮਤਲਬ ਵੱਡੇ ਵੱਡੇ ਅਫਸਰ ਵੀ ਬਣ ਗਏ ਆ ਤੇ ਕਈ ਗਿਰਾਵਟ ਵਾਲੇ ਪਾਸੇ ਵੀ ਗਏ। ਇਹਦੇ ਚੋਂ ਗੱਲ ਇਹ ਨਿਕਲਦੀ ਹੈ ਵੀ ਹੁਣ ਨੌਜਵਾਨਾਂ ਨੂੰ ਇਹਦਾ ਮਤਲਬ ਇਹੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਵੀ ਇਹ ਜਿਹੜੀ ਟੈਕਨੀਕ ਹੈ, ਦੇਖੋ ਸਾਨੂੰ ਟੈਕਨੀਕ ਦਾ ਵਿਰੋਧੀ ਤਾਂ ਨਹੀਂ ਹੋਣਾ ਚਾਹੀਦਾ, ਟੈਕਨੀਕ ਤਾਂ ਜ਼ਰੂਰੀ ਹੈ।
ਟੈਕਨੀਕ ਨਾਲ ਤਾਂ ਚੱਲਣਾ ਬੜਾ ਜ਼ਰੂਰੀ
ਇਹ ਤਾਂ ਹੁਣ ਯੂਥ ਦੇ ਉੱਤੇ ਹੈ, ਨੌਜਵਾਨਾਂ ਦੇ ਉੱਤੇ ਵੀ ਤੁਸੀਂ ਇਸ ਟੈਕਨੀਕ ਨੂੰ ਦੋਸਤ ਬਣਾਉਣਾ ਕਿ ਦੁਸ਼ਮਣ।
ਹਾਂ, ਜਿਹਨੇ ਆਪਦੇ ਪਹਿਲੇ ਸਾਲ ਜ਼ਿੰਦਗੀ ਦੇ 20, 25, 30 ਸਾਲ ਦੱਬ ਕੇ ਮਿਹਨਤ ਕਰ ਲਈ ਤੇ ਇਹਨੂੰ ਟੈਕਨੋਲੋਜੀ ਨੂੰ ਸਹੀ ਢੰਗ ਨਾਲ ਵਰਤ ਲਿਆ, ਉਹ ਸਾਰੀ ਜ਼ਿੰਦਗੀ ਸੁੱਖ ਦੀ ਰੋਟੀ ਖਾਊਗਾ। ਤੇ ਜਿਹਨੇ ਪਹਿਲੇ 25, 30 ਸਾਲ, ਜਿਹਨੂੰ ਉਹ ਆਪਦੇ ਸ਼ਬਦਾਂ 'ਚ ਸੁੱਖ ਕਹਿੰਦਾ ਹੈ, ਸਾਡੇ ਤਾਂ ਪੁੱਠੇ ਸ਼ਬਦਾਂ ਦਾ, ਪੁੱਠੇ ਕੌਮੇ ਵਾਲਾ ਸੁੱਖ ਹੈ, ਜਿਹਨੂੰ ਉਹ ਸੁੱਖ ਕਹਿੰਦਾ ਹੈ, ਜਾਂ ਫਿਰ ਮੋਬਾਈਲਾਂ ਦਾ ਦੁਰਉਪਯੋਗ ਕਰ ਲਿਆ, ਉਹ ਫਿਰ ਸਾਰੀ ਜ਼ਿੰਦਗੀ ਰੋਟੀ ਲਈ ਲੜਦਾ ਰਹੂਗਾ। ਸੋ ਜੇ ਸੌਖੀ ਰੋਟੀ ਖਾਣੀ ਹੈ ਤਾਂ ਮੇਰਾ ਨੌਜਵਾਨਾਂ ਨੂੰ ਸੁਨੇਹਾ ਇਹੀ ਹੈ ਵੀ ਟੈਕਨੀਕ ਦੇ ਨਾਲ ਚੱਲਣਾ ਬੜਾ ਜ਼ਰੂਰੀ ਹੈ। ਜੇ ਟੈਕਨੀਕ ਦੇ ਨਾਲ ਨਾ ਚੱਲੇ, ਅਸੀਂ ਤਾਂ ਦੁਨੀਆ 'ਚ ਪਿੱਛੇ ਰਹਿ ਜਾਵਾਂਗੇ। ਦੁਨੀਆ ਦੇ ਨਾਲ ਵੀ ਚੱਲਣਾ ਹੈ। ਹੁਣ ਤਾਂ ਹੋਰ ਵੀ ਗਾਂਹ ਜਿਹੜੀ AI technique ਆ ਰਹੀ ਹੈ, ਮਸਨੂਈ ਬੁੱਧੀ, ਇਹਨੇ ਪਤਾ ਨਹੀਂ ਹੋਰ ਕਿੱਥੇ ਲੈ ਜਾਣਾ ਹੈ। ਮੋਬਾਈਲ ਤਾਂ ਖਤਮ ਹੋ ਜਾਣੇ ਹੋਰ 4-5 ਸਾਲਾਂ ਨੂੰ।
ਤੇ ਇਸ AI technique ਨੇ ਬਹੁਤ ਸਾਰਾ ਜਿਹੜਾ ਹੁਨਰ ਹੈ ਉਹਨੂੰ ਵੀ ਖਤਮ ਕਰ ਦੇਣਾ ਹੈ, ਕਿਉਂਕਿ ਰੋਬੋਟ ਨੇ ਸਾਰੇ ਕੰਮ ਕਰਨ ਲੱਗ ਜਾਣੇ ਨੇ। ਤਾਂ ਫਿਰ ਸਾਨੂੰ ਇਸ ਨਵੀਂ ਟੈਕਨੋਲੋਜੀ ਦੇ ਨਾਲ ਚੱਲਣਾ ਤਾਂ ਬਹੁਤ ਜ਼ਰੂਰੀ ਹੈ, ਪਰ ਉਹਦੇ ਦੁਰਉਪਯੋਗ ਤੋਂ ਬਚ ਕੇ ਵੀ ਚੱਲਣਾ ਪੈਣਾ ਹੈ। ਮੈਂ ਇੱਕ ਕਹੂੰਗੀ ਵੀ ਚਿੱਕੜ ਦੇ ਵਿੱਚ ਕਮਲ ਬਣਨਾ ਪੈਣਾ ਤੁਹਾਨੂੰ। ਚਿੱਕੜ ਦੇ ਵਿੱਚੋਂ ਕਮਲ ਉਗਦਾ ਹੈ ਤੇ ਕਮਲ ਦੀ ਇੱਕ ਵੱਖਰੀ ਖੁਸ਼ਬੂ ਹੈ ਤੇ ਉਹ ਇੱਕ ਧਾਰਮਿਕ ਚਿੰਨ੍ਹ ਵਜੋਂ ਵੀ ਵਰਤਿਆ ਜਾਂਦਾ ਹੈ, ਵੀ ਮਾਤਾ ਸਰਸਵਤੀ ਦਾ ਉਹਨੂੰ ਵਾਹਨ ਮੰਨਿਆ ਜਾਂਦਾ ਹੈ।
ਹੂੰ ਹੂੰ ਹੂੰ
ਤੇ ਉਗਦਾ ਤਾਂ ਚਿੱਕੜ 'ਚ ਹੈ, ਪਰ ਇੱਕ ਵੀ ਛਿੱਟਾ ਨਹੀਂ ਉੱਤੇ ਪੈਣ ਦਿੰਦਾ।
ਬੱਤਖ ਹੁੰਦੀ ਹੈ, ਰਹਿੰਦੀ ਪਾਣੀ 'ਚ, ਪਰ ਪਾਣੀ ਲੱਗਣ ਨਹੀਂ ਦਿੰਦੀ।
ਪਾਣੀ ਲੱਗਣ ਨਹੀਂ ਦਿੰਦੀ।
ਹਾਂ, ਉਹ ਛੱਪੜਾਂ 'ਚ ਰਹਿੰਦੀ ਹੈ।
ਇਸ ਤਰ੍ਹਾਂ ਬੱਚਿਆਂ ਨੂੰ ਜਿਹੜੀਆਂ ਕੁਰੀਤੀਆਂ ਸਮਾਜ 'ਚ ਫੈਲੀਆਂ, ਉਹਨਾਂ ਤੋਂ ਅਭਿੱਜ ਰਹਿ ਕੇ ਸੁਚੇਤ ਹੋ ਕੇ ਚੱਲਣਾ ਪਊਗਾ। ਸੋ ਮੇਰੀ ਸਾਰੇ ਨੌਜਵਾਨ ਵਰਗ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਵੀ ਸਭ ਤੋਂ ਪਹਿਲਾਂ ਜੇ ਜ਼ਰੂਰੀ ਹੈ, ਸਰੀਰਕ ਤੰਦਰੁਸਤੀ ਤੋਂ ਵੀ ਜ਼ਰੂਰੀ ਹੈ, ਉਹ ਮਾਨਸਿਕ ਤੰਦਰੁਸਤੀ ਹੈ।
ਤਾਂ ਦੋਸਤੋ, ਸਾਰੀ ਗੱਲਬਾਤ ਦੇ ਵਿੱਚੋਂ ਇਹ ਨਿਚੋੜ ਨਿਕਲਦਾ ਹੈ ਕਿ ਸਾਨੂੰ ਦਿਮਾਗੀ ਤੌਰ ਤੇ, ਮਾਨਸਿਕ ਤੌਰ ਦੇ ਉੱਤੇ ਆਪਣਾ ਸੋਚਣ ਦਾ ਢੰਗ ਠੀਕ ਰੱਖ ਕੇ ਮਾਨਸਿਕ ਸਿਹਤ ਨੂੰ ਠੀਕ ਰੱਖਣਾ ਬਹੁਤ ਜ਼ਰੂਰੀ ਹੈ। ਤੇ ਜਿਹੜੇ ਬੰਦੇ ਦੀ ਮਾਨਸਿਕ ਸਿਹਤ ਠੀਕ ਹੈ, ਤੇ ਫਿਰ ਉਹੀ ਗੱਲ ਮੈਂ ਦੁਬਾਰੇ ਫੇਰ ਕਹੂੰਗਾ ਕਿ ਮਨ ਜੀਤੇ ਜਗ ਜੀਤ। ਫਿਰ ਉਹ ਮਨ ਨੂੰ ਜਿੱਤ ਲੈਣ ਵਾਲਾ ਬੰਦਾ, ਮਨ ਤੇ ਕਾਬੂ ਪਾਉਣ ਵਾਲਾ ਬੰਦਾ ਜਿਹੜਾ ਹੁੰਦਾ ਹੈ, ਉਹ ਦੁਨੀਆ ਨੂੰ ਜਿੱਤ ਲੈਂਦਾ ਪੂਰੀ ਨੂੰ। ਸਾਡੇ ਸਾਹਮਣੇ ਸੈਂਕੜੇ ਉਦਾਹਰਨਾਂ ਪਈਆਂ ਨੇ। ਤੇ ਮੈਂ ਵੀ ਆਪਣੇ ਵੱਲੋਂ ਬੇਨਤੀ ਕਰਨੀ ਚਾਹੂੰਗਾ, ਜਿੱਥੇ ਮੈਂ ਆਪਣੀ ਛੋਟੀ ਭੈਣ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਉਚੇਚੇ ਤੌਰ ਦੇ ਉੱਤੇ ਸਮਾਂ ਕੱਢ ਕੇ ਸਾਡੇ ਕੋਲੇ ਆ ਕੇ ਇਹ ਕੀਮਤੀ ਗੱਲਾਂ ਤੁਹਾਡੇ ਤੱਕ ਪਹੁੰਚਾਈਆਂ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਤੇ ਉੱਥੇ ਮੈਂ ਆਪਣੇ ਵੱਲੋਂ ਵੀ ਤੁਹਾਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਆਪਣਾ ਮੇਘਰਾਜ ਰੱਲਾ ਜਿਹੜਾ YouTube channel ਹੈ, ਉਹਦੇ ਵੱਲੋਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮੇਰਾ ਜਿਹੜਾ ਜਨਮ ਹੈ ਉਹ ਪਿੰਡ ਰੱਲਾ ਮਾਨਸਾ ਜ਼ਿਲ੍ਹੇ 'ਚ ਹੋਇਆ ਸਾਡਾ ਦੋਹਾਂ ਦਾ, ਅਸੀਂ ਸਕੇ ਭੈਣ ਭਰਾ ਹੈਗੇ ਆ। ਔਰ ਸਾਨੂੰ ਪੁਰਾਣਾ ਜ਼ਿਲ੍ਹਾ ਬਠਿੰਡਾ ਸੀ। ਬਠਿੰਡੇ ਵਾਲਿਆਂ ਦੇ ਉੱਤੇ ਗੀਤ ਬਣੇ ਹੋਏ ਕਿ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ।
ਸ਼ੌਂਕੀ, ਹਾਂ।
ਇਹ ਰਫਲਾਂ ਰੱਖਣ ਦੇ ਭਾਈ, ਰਫਲਾਂ ਦੇ ਨਾਲ ਕਿਤਾਬਾਂ ਦੇ ਵਿੱਚ ਵੀ ਰਿਕਾਰਡ ਹੈ, ਮੈਂ ਦੱਸਣਾ ਚਾਹੁੰਦਾ। ਬਠਿੰਡੇ ਵਾਲਿਆਂ ਦਾ ਵੱਡੇ ਚੋਟੀ ਦੇ ਸਾਹਿਤਕਾਰ, ਲੇਖਕ ਮਾਨਸਾ ਦੇ ਵਿੱਚ, ਬਠਿੰਡੇ ਦੇ ਵਿੱਚ ਬਹੁਤ ਪੈਦਾ ਹੋਏ ਹੈ। ਸਾਡਾ ਪੂਰਾ ਪੰਜਾਬ ਹੀ ਮਾਣਯੋਗ ਹੈ, ਮਾਣ ਕਰਨ ਯੋਗ ਹੈ, ਪਰ ਬਠਿੰਡੇ ਵਾਲਿਆਂ ਦਾ ਸਾਹਿਤ ਰਚਣ ਦੇ ਵਿੱਚ, ਹੋਰ ਅਗਾਂਹ ਵਧੂ ਲਹਿਰਾਂ ਦੇ ਵਿੱਚ ਮਾਨਸਾ ਤੇ ਬਠਿੰਡਾ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਬੜਾ ਅਗਾਂਹ ਵਧੂ ਇਲਾਕਾ ਹੈ। ਅਸੀਂ ਇਕੱਲੇ ਰਫਲਾਂ ਰੱਖਣ ਦੇ ਸ਼ੌਕੀ ਨਹੀਂ, ਕੁਝ ਬੰਦੇ ਹੋਣਗੇ, ਪਰ ਅਸੀਂ ਇਹ ਕਹਿਣਾ ਚਾਹਾਂਗੇ ਅੱਜ ਦੀ ਇਸ ਇੰਟਰਵਿਊ ਰਾਹੀਂ ਤੁਹਾਨੂੰ ਕਿ ਠੀਕ ਹੈ, ਬੰਦੂਕਾਂ ਤੇ ਰਫਲਾਂ ਜਿਹੜੀਆਂ ਹੈਗੀਆਂ, ਇਹਨਾਂ ਨੇ ਕੁਝ ਨਹੀਂ ਸਵਾਰਨਾ। ਇਹਨਾਂ ਦੀ ਥਾਂ ਦੇ ਉੱਤੇ ਘਰਾਂ ਦੇ ਵਿੱਚ ਛੋਟੀ ਛੋਟੀ ਲਾਇਬ੍ਰੇਰੀ ਜ਼ਰੂਰ ਹੋਣੀ ਚਾਹੀਦੀ ਹੈ ਹਰੇਕ ਦੇ ਘਰ 'ਚ।
ਮੈਨੂੰ ਤਾਂ ਲੱਗਦਾ ਇਹ ਗੱਲ ਤਾਂ ਬਣੀ ਹੋਣੀ ਹੈ ਬਠਿੰਡੇ ਵਾਲੇ ਰਫਲਾਂ ਰੱਖਣ ਦੇ, ਬਠਿੰਡੇ ਵਾਲਿਆਂ ਦੀ ਜਿਹੜੀ ਸੋਚ ਹੈ ਉਹ ਰਫਲਾਂ ਵਰਗੀ ਹੈ।
ਇਹ ਵੀ ਹੋ ਸਕਦਾ ਹੈ।
ਇਹ ਵੀ ਹੋ ਸਕਦਾ।
ਪਰ ਅੰਕੜਿਆਂ ਮੁਤਾਬਕ ਹਥਿਆਰ ਵੀ ਕੁਝ ਮੇਰੇ ਖਿਆਲ ਬਠਿੰਡੇ ਜ਼ਿਲ੍ਹੇ 'ਚ ਜ਼ਿਆਦਾ ਨੇ। ਪਰ ਕਿਤਾਬਾਂ, ਹਰੇਕ ਨੂੰ ਆਪਦੇ ਕਿਤਾਬਾਂ ਨਾਲ ਜੁੜਨਾ ਚਾਹੀਦਾ, ਸਾਹਿਤ ਨਾਲ ਜੁੜਨਾ ਚਾਹੀਦਾ, ਅਸੀਂ ਇਹ ਕਹਿਣਾ ਚਾਹਾਂਗੇ। ਤਾਂ ਮੇਰੀ ਛੋਟੀ ਭੈਣ ਨੇ ਤੁਸੀਂ ਆ ਕੇ ਸਾਡੇ ਨਾਲ ਗੱਲਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਧੰਨਵਾਦ।